ਆਪਦੇ ਵਿਹੜੇ ਦਾ ਪੱਖੀਆਂ ਵਾਲੀਆਂ ਗਲੀਆਂ ਬਣਾਤੀਆਂ, ਇੱਧਰ ਸਾਰੀਆਂ ਗਲੀਆਂ ਕੱਚੀਆਂ, ਇਹ ਸਾਈਕਲ ਵੀ ਨਹੀਂ ਤੁਰਦਾ, ਇਹ ਸਾਈਕਲ ਵੀ ਟਾਈਮ ਟੋਲੇ ਕਰਦਾ, ਉਹ ਵੀ ਡਿੱਗੂਗਾ। ਆਪਦੀ ਧਰਮਸ਼ਾਲਾ ਬਣਾ ਲਈ ਸਰਪੰਚ ਨੇ, ਇੱਧਰ ਕੁਛ ਨਹੀਂ ਲਾਇਆ, ਪੰਜੀ ਲਾਈ।
ਹਾਂਜੀ, 1 ਕਰੋੜ 76 ਲੱਖ ਰੁਪਇਆ ਸਾਡੇ ਪਿੰਡ ਆਇਆ। 1200 ਵੋਟ ਹੈ, 11 1200, 1 ਕਰੋੜ 76 ਲੱਖ ਰੁਪਇਆ ਆਇਆ।
ਵਿਕਾਸ ਦੀ ਗੱਲ ਕਿੰਨੀ ਕੁ ਜੇ ਕਰੀਏ, ਵਿਕਾਸ ਕਿੰਨਾ ਕੁ ਪਿੰਡ ਦੇ ਵਿੱਚ ਹੋਇਆ?
ਤੁਹਾਨੂੰ ਦੇਖ ਹੀ ਰਹੇ ਹਾਂ ਜੀ, 50% ਵਿਕਾਸ ਹੋਇਆ ਜੀ, 50% ਹਜੇ ਰਹਿੰਦਾ ਜੀ ਵਿਕਾਸ।
ਸਰਪੰਚ ਨੇ ਕਰਿਆ ਨਹੀਂ ਮਸਲਾ ਹੱਲ?
ਮਸਲਾ ਹੱਲ ਹੋ ਹੀ ਨਹੀਂ ਰਿਹਾ ਜੀ। ਉਹ ਕਹਿ ਰਿਹਾ ਉਹਨਾਂ ਕੋਲ ਪੇਮੈਂਟ ਆਈ ਵੀ ਹੈ ਮਹਿਕਮੇ ਕੋਲ, ਮਹਿਕਮਾ ਟੈਂਡਰ ਨਹੀਂ ਲਾ ਰਿਹਾ। ਤੇ ਸਾਡੇ NRI ਜਿਹੜੇ ਬੰਦੇ ਬਾਹਰ, ਉਹਨਾਂ ਦੀ ਸਹਾਇਤਾ ਨਾਲ ਆਏ ਆ।
ਬਾਹਰੋਂ ਜਿਹੜੇ ਗਏ ਹੋਏ ਨੇ ਪਿੰਡ ਦੇ, ਉਹ ਇੱਥੇ ਪੈਸੇ ਭੇਜਦੇ ਨੇ?
ਹਾਂ, ਉਹ ਪੈਸੇ ਭੇਜ ਰਹੇ ਜੀ। ਆ ਸਾਡੇ ਪ੍ਰਧਾਨ ਜੀ, ਇਹਨਾਂ ਕੋਲ ਸਾਰੇ ਆਉਂਦੇ ਆ ਤੇ ਉਹੀ ਲਾ ਰਹੇ ਆ। ਆਪ ਤੁਹਾਡੇ ਸਾਹਮਣੇ ਕੈਮਰੇ ਚੈੱਕ ਕਰ ਲਓ, ਸਾਡੇ ਜਿੰਨੀਆਂ ਆਪਾਂ ਪਿੰਡ ਦੀਆਂ ਪੰਜ ਐਂਟਰੀਆਂ, ਪੰਜਾਂ ਦੇ ਲੱਗੇ ਹੋਏ ਨੇ।
ਕੋਈ ਇੱਥੇ ਡਰਦਾ ਜਾ ਵੀ ਨਹੀਂ ਸਕਦਾ, ਇਹ ਨਹੀਂ ਪਤਾ ਵੀ ਕਦੋਂ ਕੋਈ ਨਾ ਕੋਈ ਪੰਗਾ ਖੜਾ ਹੋ ਜਾਏ। ਹਾਂਜੀ, ਕੀ ਹਾਲ ਚਾਲ ਸਾਰਿਆਂ ਦੇ? ਸੋ ਮੈਂ Noor Varjot ਇੱਕ ਵਾਰ ਫਿਰ ਤੋਂ ਹਾਜ਼ਰ ਹੋ ਗਈ ਹਾਂ ਜੀ ਸਾਡਾ ਖਾਸ ਪ੍ਰੋਗਰਾਮ ਪਿੰਡੋ ਪਿੰਡੀ ਲੈ ਕੇ। ਸੋ ਇਸੇ ਤਰ੍ਹਾਂ ਅੱਜ ਅਸੀਂ ਤੁਹਾਨੂੰ ਇੱਕ ਪਿੰਡ ਦਿਖਾਉਣ ਜਾ ਰਹੇ ਹਾਂ, ਬਠਿੰਡਾ ਦੇ ਬਿਲਕੁਲ ਨਾਲ ਪੈਂਦਾ ਇਹ ਪਿੰਡ ਆ, ਕਹਿ ਲਓ ਕਿ 10 ਕੁ ਕਿਲੋਮੀਟਰ ਦੂਰ ਹੈ ਇਹ ਪਿੰਡ ਬਠਿੰਡੇ ਤੋਂ, ਜਿਸ ਦਾ ਨਾਮ ਹੈ ਜੀ Gulabgarh. ਸੋ ਨਾਮ ਹੀ ਬੜਾ ਸੋਹਣਾ ਤਾਂ ਪਿੰਡ ਕਿੰਨਾ ਕੁ ਸੋਹਣਾ ਹੋਊਗਾ, ਇਹ ਜ਼ਰੂਰ ਅਸੀਂ ਵੇਖਾਂਗੇ ਅੱਜ। ਤਾਂ ਫਰੰਟ ਵਾਲੀ ਸਾਈਡ ਤੇ ਪਿੰਡ ਤੇ ਜਦੋਂ ਅਸੀਂ ਐਂਟਰੀ ਮਾਰਦੇ ਹਾਂ ਤਾਂ ਵੇਖਦੇ ਹਾਂ ਕਿ ਸੜਕਾਂ ਬਹੁਤ ਸੋਹਣੀਆਂ ਨੇਗੀਆਂ ਪਿੰਡ ਦੀਆਂ ਤੇ ਰੰਗ ਰੋਗਨ ਵੀ ਚੰਗਾ ਕੀਤਾ ਹੋਇਆ ਹੈਗਾ ਤੇ ਵੇਖੀਏ ਤੇ ਕੰਮ ਵੀ ਚੱਲ ਰਿਹਾ ਹੈਗਾ। ਤੇ ਬਾਕੀ ਵਾਲੇ ਪਾਸੇ ਜੇ ਕਹੀਏ ਬੱਸ ਸਟੈਂਡ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਉੱਥੇ ਇਹਨਾਂ ਨੇ ਗਲੀਆਂ ਬੜੀਆਂ ਕਮਾਲ ਦੀਆਂ ਨੇ, ਲੱਗਦਾ ਨਹੀਂ ਵੀ ਪਿੰਡ ਦੀਆਂ ਗਲੀਆਂ ਨੇ, ਜਿਸ ਹਿਸਾਬ ਦੇ ਨਾਲ ਇਹਨਾਂ ਨੇ ਨੰਬਰ ਲਾਏ ਹੋਏ ਨੇਗੇ ਤਾਂ ਇਹ ਲੱਗਦਾ ਵੀ ਸ਼ਹਿਰ ਦੇ ਕਿਸੇ ਮੁਹੱਲੇ ਦੇ ਵਿੱਚ ਜਾਂ ਕਿਸੇ ਏਰੀਏ ਦੇ ਵਿੱਚ ਅਸੀਂ ਆ ਗਏ ਹੁੰਨੇ ਆ। ਪਿੰਡ ਦਾ ਰਾਮਬਾਗ ਦੇਖੋ, ਲੱਗਦਾ ਕਿ ਜਿਵੇਂ ਪਾਰਕ ਹੁੰਦਾ, ਇਸ ਤਰ੍ਹਾਂ ਲੱਗਦਾ ਹੈ ਤੇ ਬਹੁਤ ਸੋਹਣਾ ਜਿਹੜਾ ਲੱਗ ਰਿਹਾ। ਸੋ ਇਹ ਤਾਂ ਦੇਖਣ ਦੀ ਗੱਲ ਆ। ਸੋ ਪਿੰਡ ਦੇ ਅੰਦਰ ਕੀ ਹੈਗਾ, ਪਿੰਡ ਦੇ ਲੋਕ ਕੀ ਸੋਚਦੇ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਸੋ ਹੁਣ ਲੋਕਾਂ ਦੇ ਨਾਲ ਗੱਲਬਾਤ ਕਿਉਂ ਨਾ ਕਰੀਏ, ਪਿੰਡ ਦੇਖ ਲਿਆ, ਸੋਹਣਾ ਹੈ, ਪਰ ਲੋਕਾਂ ਦੇ ਰਿਵਿਊ ਜ਼ਰੂਰ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਤੁਸੀਂ?
ਹਾਂਜੀ, ਵਧੀਆ ਜੀ।
ਅੱਛਾ, ਮੈਂ ਪਿੰਡ ਵੇਖਣ ਆਈ ਸੀ ਤੁਹਾਡਾ, ਬਹੁਤ ਸੋਹਣਾ ਬਣਾਇਆ ਹੋਇਆਗਾ। ਤੇ ਕਿਵੇਂ ਹੁਣ Sarpanchi ਦੀਆਂ ਚੋਣਾਂ ਆ ਰਹੀਆਂ ਨੇ ਤੇ ਕੀ ਲੱਗਦਾ ਪਿੰਡ ਦਾ ਅੱਗੇ ਸਰਪੰਚ ਉਹੀ ਰਹਿਣਗੇ ਜਾਂ ਬਦਲਣਾ, ਕੀ ਮਨ ਦੇ ਵਿੱਚ ਗੱਲਾਂ ਆਉਂਦੀਆਂ?
ਸਾਡੇ ਤਾਂ ਮਨ ਦੇ ਵਿੱਚ ਸੋਚ ਇਹੀ ਹੈ ਜੀ, ਹੁਣ ਨਵਾਂ ਚਿਹਰਾ ਲੈ ਕੇ ਆਈਏ ਪਿੰਡ 'ਚ।
ਅੱਛਾ।
ਪਹਿਲਾਂ ਪੁਰਾਣੇ ਮੈਂਬਰਾਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ ਜੀ। ਹੁਣ ਸਾਨੂੰ ਇਹ ਉਮੀਦ ਹੈ ਜੀ, ਨੌਜਵਾਨ ਮੁੰਡਾ ਖੜਾ ਕਰੀਏ ਜੀ। ਜਿੰਨੇ ਕੁ ਪਿੰਡ ਦੇ ਕੁਛ ਵਿਕਾਸ ਹੋ ਗਿਆ ਜੀ, ਅਸੀਂ ਜਿਹੜਾ ਰਹਿੰਦਾ ਹੈ, ਨੌਜਵਾਨ ਮੁੰਡਾ ਲੈ ਕੇ ਵਿਕਾਸ ਕਰੀਏ ਅਸੀਂ।
ਜੀ।
ਅਸੀਂ ਇਸੇ ਮਨਸੂਬੇ ਨਾਲ ਅਸੀਂ ਪਿੰਡ 'ਚ ਅਸੀਂ ਲੱਭ ਰਹੇ ਹਾਂ ਜਿਹੜੇ ਕੋਈ ਨੌਜਵਾਨ ਬੰਦੇ ਖੜੇ ਕਰਕੇ, ਨੌਜਵਾਨ ਮੁੰਡੇ ਹੀ ਅਸੀਂ ਮੈਂਬਰ ਚੁਣੀਏ, ਨੌਜਵਾਨ ਹੀ ਅਸੀਂ ਸਰਪੰਚ ਚੁਣੀਏ ਜੀ।
ਅੱਛਾ, ਤੇ ਵਿਕਾਸ ਦੀ ਗੱਲ ਕਿੰਨੀ ਕੁ ਜੇ ਕਰੀਏ, ਵਿਕਾਸ ਕਿੰਨਾ ਕੁ ਪਿੰਡ ਦੇ ਵਿੱਚ ਹੋਇਆ ਹੈਗਾ?
ਵਿਕਾਸ ਜੀ ਤੁਹਾਨੂੰ ਦੇਖ ਹੀ ਲਿਆ ਜੀ, 50% ਵਿਕਾਸ ਹੋਇਆ ਜੀ, 50% ਅਜੇ ਰਹਿੰਦਾ ਜੀ ਵਿਕਾਸ ਕਰਨ ਵਾਲਾ।
ਅੱਛਾ।
ਹਾਂਜੀ, ਆਹ ਵਾਟਰ ਬਾਕਸ ਦੇ ਕੰਮ ਨੂੰ ਤੁਸੀਂ ਦੇਖ ਲਓ ਜੀ, ਪਾਣੀ ਦਾ ਅਜੇ ਤੱਕ ਸਾਡੇ ਕੋਈ ਨਿਕਾਸੀ ਨਹੀਂ ਹੈਗੀ ਕੱਸੀ ਦੇ ਪਾਣੀ ਦੀ।
ਠੀਕ ਹੈ।
ਜਿੰਨੀਆਂ ਗਲੀਆਂ ਨਾਲੀਆਂ ਜਾਂਦੀਆਂ, ਸਾਰਿਆਂ 'ਚ ਪਾਣੀ ਵਾਪਸੀ ਤੁਰਿਆ ਜਾਂਦਾ ਜੀ।
ਨਹੀਂ, ਇਹ ਜਿਹੜਾ ਪਾਣੀ ਹੈ ਇਹ ਕਿਹੜਾ ਠੀਕ ਹੈ, ਇੱਕ ਵਾਰ ਥੱਲੇ ਜ਼ਰੂਰ ਦਿਖਾਓ।
ਵਾਟਰ ਬਾਕਸ ਦਾ ਪਾਣੀ, ਕੱਸੀ ਦਾ ਪਾਣੀ ਜਾਂਦਾ ਜੀ।
ਮੈਂ ਕਹਿੰਨੀ ਆ ਕਿ ਇਹ ਪਾਣੀ ਜਿਹੜਾ ਨਾਰਮਲ ਕੋਈ ਇਦਾਂ ਮੀਂਹ ਦਾ ਨਹੀਂ ਹੈਗਾ, ਇਹ ਵਾਟਰ ਬਾਕਸ ਦਾ ਜਿਹੜਾ ਉਹ ਅੱਛਾ।
ਵਾਟਰ ਬਾਕਸ ਦਾ ਪਾਣੀ ਹੈ ਸਾਰਾ ਇਹ। ਅੱਗੇ ਸਾਰੀਆਂ ਡੱਗੀਆਂ ਬੰਦ ਆ ਜੀ, ਪਿੱਛੇ ਪਾਣੀ ਉਛਲੀ ਜਾਂਦੇ, ਪਾਣੀ ਬਹੁਤਾ ਪਾਣੀ ਪਿੱਛੇ ਪਾਣੀ ਉਛਲਿਆ, ਅੱਗੇ ਪਾਣੀ ਕੋਈ ਨਹੀਂ ਆ ਰਿਹਾ ਜੀ।
ਅੱਛਾ।
ਵਾਟਰ ਬਾਕਸ ਤੇ ਮੋਟਰ ਲੱਗੀ ਹੈ, ਇਕੱਲਾ ਮੋਟਰ ਦਾ ਪਾਣੀ ਸਾਨੂੰ ਆ ਰਿਹਾ ਜੀ ਘਰਾਂ 'ਚ, ਕੱਸੀ ਦਾ ਪਾਣੀ ਨਹੀਂ ਆ ਰਿਹਾ ਜੀ।
ਇਹ ਜਿਹੜੀ ਪਾਈਪਲਾਈਨ ਹੈ ਸਾਰੀ ਬਲੋਕੇਜ ਹੈ, ਉਹਦੇ ਵਾਟਰ ਬਾਕਸ ਤੇ ਪਾਣੀ ਜਾ ਨਹੀਂ ਰਿਹਾ। ਸਾਡੇ ਪਿੰਡ ਦਾ ਪਾਣੀ ਬਹੁਤ ਮਾੜਾ, ਉਹਦੇ ਕਰਕੇ ਸਾਡੇ ਪਿੰਡ ਕੈਂਸਰ ਦੇ ਮਰੀਜ਼ ਬਹੁਤ ਜ਼ਿਆਦਾ ਹੋ ਗਏ।
ਅੱਛਾ।
ਹਾਂਜੀ, ਕਾਫੀ ਡੈਥ ਹੋ ਗਈ ਇੱਥੇ ਕੈਂਸਰ ਦੇ ਮਰੀਜ਼ਾਂ ਦੀ, ਬਹੁਤ ਹੀ ਰੌਲਾ ਪਾ ਰਹੇ ਆ। ਰਿਟਨ 'ਚ ਲੈਟਰ ਵੀ ਦਿੱਤਾ ਹੈਗਾ ਤੇ ਗ੍ਰਾਂਟ ਵੀ ਸੀਗੀ 11 ਲੱਖ ਰੁਪਏ ਦੀ, ਪਰ ਉਹਨਾਂ ਨੇ ਟੈਂਡਰ ਨਹੀਂ ਲਾ ਰਹੇ ਜੀ, ਉਹ ਟੈਂਡਰ ਨਹੀਂ ਲਾ ਰਹੇ।
ਤੇ ਫਿਰ ਗ੍ਰਾਂਟ ਲੱਗੀ ਪੂਰੀ, ਪੈਸਾ ਲੱਗਿਆ? ਠੀਕ ਹੈ।
ਤੇ ਉਹਦੇ ਕਰਕੇ ਬਹੁਤ ਹੀ ਜ਼ਿਆਦਾ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਹੀ ਇਹ ਹੈ ਮੇਨ, ਜੋ ਪਾਣੀ ਦੀ ਸਮੱਸਿਆ। ਉਹ ਉੱਥੇ ਮੋਟਰ ਲੱਗੀ ਹੈ 120 ਫੁੱਟ ਵਾਲੀ, ਕਾਗਜ਼ਾਂ 'ਚ 600 ਫੁੱਟ ਲੱਗੀ ਆ ਉਹ।
ਅੱਛਾ।
ਹਾਂਜੀ, ਦੋ ਪਿੰਡਾਂ ਦੇ ਸਰਪੰਚਾਂ ਨੇ ਉਹ ਲਵਾਈ ਹੈ।
ਠੀਕ ਹੈ।
ਤੇ ਉਸ ਦਾ ਪਾਣੀ ਆਉਂਦਾ, ਪਾਣੀ ਬਿਲਕੁਲ ਮਾੜਾ, ਭਾਵੇਂ ਤੁਸੀਂ ਸੈਂਪਲ ਭਰ ਕੇ ਵੀ ਟੈਸਟ ਕਰਾ ਸਕਦੇ ਹੋ।
ਨਹੀਂ, ਇਹ ਸਮੱਸਿਆ ਹੁਣੇ ਤੋਂ ਹੋਈ ਹੈ ਕਿ ਪਹਿਲਾਂ ਤੋਂ ਹੀ ਇਹ ਕਾਫੀ ਸਮੇਂ ਤੋਂ ਚੱਲ ਰਹੀ ਹੈ?
ਇਹਦਾ 2-2.5 ਸਾਲ ਹੋ ਗਏ ਜੀ।
ਠੀਕ ਹੈ, ਤੇ ਸਰਪੰਚ ਨੇ ਕਰਿਆ ਨਹੀਂ ਮਸਲਾ ਹੱਲ ਤੁਸੀਂ?
ਮਸਲਾ ਹੱਲ ਹੋ ਹੀ ਨਹੀਂ ਰਿਹਾ ਜੀ। ਉਹ ਕਹਿ ਰਿਹਾ ਉਹਨਾਂ ਕੋਲ ਪੇਮੈਂਟ ਆਈ ਵੀ ਹੈ ਮਹਿਕਮੇ ਕੋਲ, ਮਹਿਕਮਾ ਟੈਂਡਰ ਨਹੀਂ ਲਾ ਰਿਹਾ।
ਠੀਕ ਹੈ।
ਉਹਦਾ ਕਾਰਨ ਸਾਡੇ ਬਹੁਤ ਵੱਡੀ ਪ੍ਰੋਬਲਮ ਇਹੀ ਹੈ ਮੇਨ ਪਾਣੀ ਦੀ। ਜਿਹੜਾ ਬਾਕੀ ਆ ਕੰਮ ਕਰ ਰਹੇ ਨੇ, ਸਟਰੀਟ ਲਾਈਟਾਂ ਲੱਗੀਆਂ, ਕੈਮਰੇ ਲੱਗੇ ਆ, ਟਰੀ ਗਾਰਡ ਲੱਗੇ ਆ, ਟਰੀ ਲੱਗੇ ਆ, ਇਹ ਸਾਰੇ ਕਲੱਬ ਨੇ ਲਾਏ ਆ।
ਠੀਕ ਹੈ।
ਤੇ ਸਾਡੇ NRI ਜਿਹੜੇ ਬੰਦੇ ਬਾਹਰ, ਉਹਨਾਂ ਦੀ ਸਹਾਇਤਾ ਨਾਲ ਲਾਏ ਆ।
ਅੱਛਾ, ਬਾਹਰੋਂ ਜਿਹੜੇ ਗਏ ਹੋਏ ਨੇ ਪਿੰਡ ਦੇ, ਉਹ ਇੱਥੇ ਪੈਸੇ ਭੇਜਦੇ ਨੇ?
ਹਾਂ, ਉਹ ਪੈਸੇ ਭੇਜ ਰਹੇ ਜੀ। ਆ ਸਾਡੇ ਪ੍ਰਧਾਨ ਜੀ, ਇਹਨਾਂ ਕੋਲ ਸਾਰੇ ਆਉਂਦੇ ਆ ਤੇ ਉਹੀ ਲਾ ਰਹੇ ਆ। ਆਪ ਤੁਹਾਡੇ ਸਾਹਮਣੇ ਕੈਮਰੇ ਚੈੱਕ ਕਰ ਲਓ, ਸਾਡੇ ਜਿੰਨੀਆਂ ਪਿੰਡ ਦੀਆਂ ਪੰਜ ਐਂਟਰੀਆਂ, ਪੰਜਾਂ ਦੇ ਲੱਗੇ ਹੋਏ ਕੈਮਰੇ ਪਿੰਡ ਦੀ ਸੇਫਟੀ ਲਈ।
ਠੀਕ ਹੈ, ਤੇ ਹੋਰ ਕੀ ਸਮੱਸਿਆ ਹੈਗੀ ਹੈ ਵਿਕਾਸ ਪੱਖੋਂ? ਕੀ ਆਪਾਂ ਕਹਿ ਲਈਏ ਸਿਰਫ ਇਹੀ ਪ੍ਰੋਬਲਮ ਆ ਰਹੀ ਆ ਆਹ?
ਇਹ ਪ੍ਰੋਬਲਮ ਤਾਂ ਮੈਡਮ ਸਾਡੇ ਪਿੰਡ ਜਿੰਨੀ ਸਾਡੇ ਪਿੰਡ ਦੇ ਬੱਚੇ ਪੜ੍ਹਨ ਵਾਲੇ ਆ, ਕੁੜੀਆਂ ਹੀ ਸਾਡੇ 1.25 ਕਿਲੋਮੀਟਰ ਜਾ ਕੇ ਚੜ੍ਹਦੀਆਂ। ਸਾਡੇ ਪਿੰਡ 'ਚ ਇੱਕ ਵੀ ਬੱਸ ਨਹੀਂ ਆ ਰਹੀ।
ਠੀਕ ਹੈ।
ਬੱਸ ਅੱਡਾ ਸਾਡੇ ਬਣਿਆ ਹੋਇਆ, ਬੱਸ
ਬੱਸ ਸਟੈਂਡ ਜ਼ਰੂਰ ਬਣਿਆ।
ਬੱਸ ਸਟੈਂਡ ਬਣਿਆ ਹੋਇਆ ਤੇ
ਬੱਸ ਸਟੈਂਡ ਬਣਿਆ, ਬੱਸ ਨਹੀਂ ਆ ਰਹੀ ਸਾਡੇ ਪਿੰਡ।
ਕਟਾਰ ਸਿੰਘ ਅੱਡੇ ਤੇ ਜਾ ਕੇ ਚੜ੍ਹਦੇ ਆ ਜੀ।
1.25 ਕਿਲੋਮੀਟਰ ਸਾਨੂੰ ਜਾਣਾ ਪੈਂਦਾ ਹੈਗਾ।
ਅੱਛਾ, ਇਹ ਤਾਂ ਫਿਰ ਅਗਲੇ ਪਿੰਡ ਵਿੱਚ ਜਾਣਾ ਪੈਂਦਾ ਹੈ।
ਹਾਂਜੀ।
ਤੇ ਜਿਹਦੇ ਕੋਲ ਵਹੀਕਲ ਹੈ ਨਹੀਂ, ਉਹ ਬੰਦਾ ਕੀ ਕਰੂਗਾ? ਉਹ ਤਾਂ ਫਿਰ
ਤੁਰ ਕੇ ਜਾਂਦੇ, ਜਦੋਂ ਬਾਰਿਸ਼ਾਂ ਪੈਂਦੀਆਂ, ਸੜਕ ਟੁੱਟੀ ਹੈ ਜੀ, ਕੋਈ ਬੱਚੇ ਸਕੂਲ ਪੜ੍ਹਨ ਕਿੰਨੀ ਰਹਿ ਜਾਂਦੇ ਫਿਰ ਜੀ। ਬਾਰਿਸ਼ਾਂ ਵਿੱਚ ਕਿਵੇਂ ਟੱਪ ਸਕਦੇ ਆਪਾਂ ਹੁਣ, ਜੋ ਸੜਕਾਂ 'ਤੇ ਪਾਣੀ ਖੜਾ ਜੀ, ਆਪਾਂ ਟੱਪਾਂ ਕਿਵੇਂ?
ਪਿੰਡ ਹੈਗਾ ਤੇ ਫਿਰ ਬੱਸ ਨਹੀਂ ਆਉਂਦੀ, ਇਹ ਤਾਂ ਬਹੁਤ ਵੱਡੀ ਗੱਲ ਆ ਵੀ।
ਬਹੁਤ ਵੱਡੀ ਗੱਲ ਹੈ ਜੀ, ਬੱਸ ਨਹੀਂ ਆ ਰਹੀ ਸਾਡੇ ਪਿੰਡ 'ਚ।
ਇਹ ਮਸਲਾ
ਹੁਣ ਜਿਹੜੀਆਂ ਬੱਸਾਂ ਆਉਂਦੀਆਂ ਜੀ ਤਲਵੰਡੀ ਤੋਂ, ਬਠਿੰਡਾ ਤਲਵੰਡੀ ਚੱਲਦੀਆਂ ਜੀ, ਉਹ ਵੀ ਇਹ ਕਟਾਰ ਸਿੰਘ ਅੱਡੇ ਤੇ ਰੁਕਦੀਆਂ ਨਹੀਂ ਜੀ।
ਠੀਕ ਹੈ।
ਉਹ ਵੀ ਕਹਿੰਦੇ ਸਾਡੇ ਕੋਲ ਟਾਈਮ ਥੋੜਾ ਜੀ। ਕਈ ਵਾਰ ਤਾਂ ਸਾਡੇ ਪਿੰਡ ਬੱਚਿਆਂ ਨੂੰ ਜਿਹੜੀਆਂ ਪੜ੍ਹਨ ਜਾਂਦੀਆਂ, ਉਹਨਾਂ ਨੂੰ ਉੱਥੋਂ ਬਾਂਹ ਫੜ ਕੇ ਥੱਲੇ ਉਤਾਰ ਦਿੰਦੇ ਜੀ। ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ ਗਾ ਉੱਥੇ ਸਾਡੇ ਪਿੰਡ ਅੱਡੇ ਤੇ ਰੁਕਣ ਦਾ ਜੀ।
ਅੱਛਾ, ਇਹ ਚੀਜ਼ਾਂ ਕਰਦੇ ਆ, ਰੋਕਦੇ।
ਕਾਰਨਾਂ ਕਰਕੇ ਸਾਡੇ ਪਿੰਡ ਦੀਆਂ ਬਹੁਤ ਕੁੜੀਆਂ ਪੜ੍ਹਨ ਕਿੰਨੀ ਰਹਿ ਜਾਂਦੀਆਂ ਜੀ। ਚਲੋ ਮੁੰਡੇ ਤਾਂ ਫੇਰ ਵੀ ਮਾੜਾ ਮੋਟਾ ਕਰਕੇ ਜਾ ਵੜਦੇ, ਕੁੜੀਆਂ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਜੀ। ਬਾਕੀ ਸਾਡੇ ਪਿੰਡ ਸਾਥ ਆ, ਤੁਸੀਂ ਉੱਥੇ ਆ ਕੇ ਰਿਵਿਊ ਲਿਆ ਸਕਦੇ ਹੋ ਜੀ।
ਠੀਕ ਹੈ ਜੀ, ਚਲੋ ਆਪਾਂ ਅੱਗੇ ਚੱਲਦੇ ਹਾਂ ਔਰ ਤੁਹਾਨੂੰ ਨਾਲ ਨਾਲ ਦਿਖਾਉਣੇ ਆਗੇ।
ਮੈਂ ਇਹ ਤਸਵੀਰ ਤੁਹਾਨੂੰ ਇੱਕ ਜ਼ਰੂਰ ਦਿਖਾਉਣੀ ਚਾਹੂੰਗੀ, ਇੱਧਰ ਤੁਸੀਂ ਜ਼ਰੂਰ ਦਿਖਾਓ। ਇਹ ਕੀ ਆਪਣੀ ਥਿਆਈ ਬਣੀ ਹੋਈ ਹੈਗੀ ਪਿੰਡ ਦੇ ਵਿੱਚ ਤੇ ਇੱਥੇ ਬਜ਼ੁਰਗ ਬਹਿੰਦੇ ਆ, ਸੱਥ ਕਿ ਜਿਹਨੂੰ ਆਪਾਂ ਕਹਿੰਦੇ ਆ। ਸੋ ਉੱਪਰ ਤੋਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਦੇਖੋ, ਕੋਈ ਇੱਥੇ ਡਰਦਾ ਜਾ ਵੀ ਨਹੀਂ ਸਕਦਾ, ਇਹ ਨਹੀਂ ਪਤਾ ਵੀ ਕਦੋਂ ਕੋਈ ਨਾ ਕੋਈ ਪੰਗਾ ਖੜਾ ਹੋ ਜੇ, ਐਵੇਂ ਕੋਈ ਡਿੱਗ ਜੇ ਜਾਂ ਮੀਂਹ ਕਣੀ ਵਾਲਾ ਮੌਸਮ ਹੁੰਦਾ, ਕੋਈ ਉਹ ਵੀ ਨਹੀਂ ਹੋ ਸਕਦਾ। ਐਂਡ ਇੱਥੇ
ਸਾਡੀ ਸਕੀਮ ਜੀ ਬਣੀ ਸੀ ਵੀ ਇੱਥੇ ਚਿੱਟਾ ਮਾਰ ਕੇ ਪੇਂਟ ਉੱਤੇ ਲੱਗਣਾ, ਇਸ ਦੇ ਨੀਚੇ ਬੈਠਣਾ ਮਨਾ ਹੈ।
ਅੱਛਾ।
ਤਾਂ ਕੋਈ ਭੁਲੇਖੇ ਨਾਲ ਬਹਿ ਜਾਵੇ ਬੰਦਾ ਉੱਤੇ ਡਿੱਗ ਪਏ ਕਿਸੇ।
ਆਪਾਂ ਅੰਦਰ ਜਾ ਕੇ ਦੇਖ ਹੀ ਲੈਂਦੇ ਆਂਗੇ ਇੱਕ ਵਾਰ। ਤੁਸੀਂ ਦੇਖੋ, ਮੈਨੂੰ ਤਾਂ ਲੱਗਦਾ ਹੈ ਇੱਥੇ ਕੋਈ ਆਇਆ ਹੀ ਨਹੀਂ ਹੈਗਾ ਜਾਂ ਕਿਸੇ ਨੇ ਦੇਖੀ ਹੀ ਨਹੀਂ ਹੈਗੀ। ਜੇ ਗਰਮੀ ਹੈ ਚਾਹੇ ਮੀਂਹ ਕਣੀ ਹੈ ਹੁਣ ਤੇ ਬੰਦੇ ਨੇ ਅੰਦਰ ਬਹਿਣਾ ਹੋਵੇ ਇੱਥੇ ਤਾਂ ਅੰਦਰ ਬਹਿਣ ਨੂੰ ਕੋਈ ਥਾਂ ਹੈ ਹੀ ਨਹੀਂ ਹੈਗੀ ਹੈ, ਪਰ ਡਰ ਲੱਗਦਾ ਹੈ। ਕਿਆ ਬਾਤ ਹੈ। Gulabgarh. ਅੱਛਾ, 2001 ਦੀ ਹੈ। ਦੇਖੋ ਹੁਣ 24 ਸਾਲ ਵਾਂਗ ਹੋ ਗਏ ਆ ਹਨਾ। ਪਰ ਫਿਰ ਅੱਛਾ, ਇਹ ਉਹੀ ਤਾਂ ਦੇਖਣ 'ਚ ਤਾਂ ਖਾਸੀ ਪੁਰਾਣੀ ਲੱਗਦੀ ਹੈਗੀ ਇਹ। ਨਹੀਂ, ਬਾਕੀ ਸਾਰਾ ਵਿਕਾਸ ਕਰ ਲਿਆ ਤੇ ਆਹ ਵਿਕਾਸ ਦਿਖਿਆ ਨਹੀਂ ਸੀ ਵੀ ਇੱਥੇ ਕਰਨਾ ਕੁਛ।
ਹੋਇਆ ਆਪਦੇ ਵਿਹੜੇ ਦਾ ਵਿਕਾਸ ਕੀਤਾ ਹੈ।
ਹੈਂ?
ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ। ਆਪਦੇ ਵਿਹੜੇ ਦਾ ਪੱਖੀਆਂ ਵਾਲੀਆਂ ਗਲੀਆਂ ਬਣਾਤੀਆਂ, ਇੱਧਰ ਸਾਰੀਆਂ ਗਲੀਆਂ ਕੱਚੀਆਂ, ਇਹ ਸਾਈਕਲ ਵੀ ਨਹੀਂ ਤੁਰਦਾ, ਇਹ ਸਾਈਕਲ ਵੀ ਟਾਈਮ ਟੋਲੇ ਕਰਦਾ, ਉਹ ਵੀ ਡਿੱਗੂਗਾ ਜਾਂਦਾ, ਸਾਈਕਲ ਪੈਂਚਰ ਹੋ ਜਾਂਦਾ।
ਮੇਰੇ ਹਿਸਾਬ ਨਾਲ 70 78 ਦੀਆਂ ਬਣੀਆਂ ਮੈਨੂੰ ਉਹ ਤੋਂ ਬਾਅਦ
ਆਪਦੀਆਂ ਗਲੀਆਂ ਦਾ, ਆਪਦੇ ਵਿਹੜੇ ਦਾ।
ਅੱਛਾ।
ਆਪਦੀ ਧਰਮਸ਼ਾਲਾ ਬਣਾ ਲਈ ਸਰਪੰਚ ਨੇ, ਇੱਧਰ ਕੁਛ ਨਹੀਂ ਲਾਇਆ, ਪੰਜੀ ਲਾਈ।
ਗ੍ਰਾਂਟ ਮਿਲੀ ਸੀ? ਕਿੰਨੀ ਕੁ ਗ੍ਰਾਂਟ ਮਿਲੀ ਸੀ?
ਗ੍ਰਾਂਟਾਂ ਤਾਂ ਬਹੁਤ ਆਈਆਂ ਜੀ
ਗ੍ਰਾਂਟਾਂ ਦਾ ਸਾਡੇ ਪਿੰਡ ਮੈਡਮ ਕਾਗਜ਼ਾਂ ਵਿੱਚ ਤੁਹਾਨੂੰ ਤਿੰਨ ਛੱਪੜਾਂ ਦਿਖਾ ਦਿੰਦਾ ਹੈ। ਗ੍ਰਾਂਟਾਂ ਤਾਂ ਸਾਡੇ ਪਿੰਡ ਮੱਛੀਆਂ ਦੀਆਂ ਵੀ ਆਈਆਂ ਵੀ ਸਰਪੰਚ ਨੇ ਮੱਛੀ ਛੱਡੀਆਂ ਲਿਆ ਕੇ ਤੇ।
ਮੱਛੀਆਂ ਕਿੱਥੇ ਹੈ? ਕਿੱਥੇ?
ਹੈ ਹੀ ਨਹੀਂ ਮੱਛੀਆਂ ਦਾ ਹੀ, ਫਿਰ ਕਾਗਜ਼ਾਂ ਚ ਆਈਆਂ।
ਅੱਛਾ, ਕਾਗਜ਼ਾਂ 'ਚ ਹੀ ਖਾ ਗਏ ਮੱਛੀ।
ਹਾਂਜੀ, 1 ਕਰੋੜ 76 ਲੱਖ ਰੁਪਇਆ ਸਾਡੇ ਪਿੰਡ ਆਇਆ।
ਅੱਛਾ।
1200 ਵੋਟ ਹੈ, 11 1200, 1 ਕਰੋੜ 76 ਲੱਖ ਰੁਪਇਆ ਆਇਆ।
ਠੀਕ ਹੈ।
ਆ 5 ਸਾਲਾਂ ਚ।
ਬਾਕੀ ਤੁਸੀਂ ਦੇਖ ਹੀ ਲਓ।
ਤੁਸੀਂ ਚੈੱਕ ਕਰ ਲਓ।
ਵੱਡੇ ਡੱਡੂ ਖਾ ਗਏ ਮੱਛੀਆਂ।
ਵੱਡੇ ਡੱਡੂ ਖਾ ਗਏ।
ਨਹੀਂ, ਇਹ ਤੇ ਫਿਰ ਇਹ ਤੇ ਪਤਾ ਤਾਂ ਲੱਗਦਾ ਨਹੀਂ ਕਰੋੜ ਵਾਲਾ ਕੁਛ।
ਤੁਸੀਂ ਚੈੱਕ ਕਰੋ ਪਿੰਡ, ਤੁਸੀਂ ਆਪੇ ਸਰਵੇ ਕਰ ਲਓ ਨਾ ਪਿੰਡ, ਤੁਹਾਨੂੰ ਪਤਾ ਲੱਗੂ।
ਨਹੀਂ, ਜੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਸਾਰਾ NRI ਵੀਰਾਂ ਨੇ ਕਰਾਇਆ ਤੇ ਫਿਰ ਜਿਹੜੀ ਗ੍ਰਾਂਟ ਆਈ ਸੀ ਉਹ ਕਿੱਧਰ ਗਈ?
ਮੈਡਮ ਜੀ, NRI ਵੀਰਾਂ ਨੇ ਪਿੰਡ ਦੀਆਂ ਲਾਈਟਾਂ ਲਾਈਆਂ, ਕੈਮਰੇ ਲਵਾਏ, ਆ ਕੈਮਰੇ ਲਵਾਏ ਆ, ਉਹ ਬਾਹਰੋਂ ਪੈਸਾ ਹੈ। 1 ਰੁਪਿਆ ਪੰਚਾਇਤ ਤੋਂ ਨਹੀਂ ਲਿਆ।
ਇਹ ਕਲੱਬ ਥਰੂ ਹੈ ਜੀ।
1 ਰੁਪਿਆ ਕਲੱਬ ਥਰੂ ਹੈ, ਕਲੱਬ ਵਾਲੇ ਮੁੰਡੇ ਨੇ ਕੰਮ ਕੀਤਾ।
ਬਾਕੀ ਸਾਡੇ ਪਿੰਡ 30 ਏਕੜ ਜ਼ਮੀਨ ਹੈ ਜੀ, 5-6 ਲੱਖ ਦੀ ਬੋਲੀ ਉਹਦੀ ਆਏ ਸਾਲ ਦੀ ਹੁੰਦੀ ਹੈ।
ਅੱਛਾ ਜੀ।
ਤੇ ਉਹਨਾਂ ਦਾ ਵੀ ਇੱਕ ਹਿੱਸਾ ਐਸਸੀ ਭਾਈਚਾਰੇ ਦਾ, ਦੋ ਹਿੱਸੇ ਜ਼ਿਮੀਂਦਾਰਾਂ ਦੇ। ਜੇ ਉਹਨਾਂ ਦਾ ਆਏ ਸਾਲ ਦਾ 5-6 ਲੱਖ ਚੋਂ 2 ਲੱਖ 1.5 ਲੱਖ ਰੁਪਏ ਇਹਨਾਂ ਧਰਮਸ਼ਾਲਾ ਤੇ ਲੱਗਦਾ, ਸ਼ਾਇਦ ਇਹਨਾਂ ਦਾ ਵਿਕਾਸ ਹੋ ਛੱਪੜਾਂ ਦਾ ਵਿਕਾਸ ਹੋ ਜਾਂਦਾ।
5 ਸਾਲਾਂ ਦੇ ਵਿੱਚ ਮੋਟਾ
ਜਿਹੜਾ ਉਹਨਾਂ ਦਾ ਲੱਗਣਾ ਸੀਗਾ, ਜਿਹੜਾ ਉਹਨਾਂ ਦਾ ਹਿੱਸਾ ਸੀ, ਉਹ ਵੀ ਨਹੀਂ ਉਹਨਾਂ ਨੇ ਲਾਇਆ ਹੈਗਾ, ਉਹ ਵੀ ਪਤਾ ਨਹੀਂ ਕਿੱਧਰ ਖੁਰਦ
ਜਿਹੜਾ ਮੋਟਾ ਮੋਟਾ ਬਣਦਾ 5 ਸਾਲਾਂ 'ਚ ਜ਼ਮੀਨ ਦਾ ਹੀ ਆਉਂਦਾ 35 ਤੋਂ 40 ਲੱਖ ਰੁਪਈਆ ਪੰਚਾਇਤ ਨੂੰ ਪ੍ਰੋਫਿਟ ਹੁੰਦਾ ਜੀ।
5 ਸਾਲਾਂ 'ਚ।
5 ਸਾਲਾਂ ਵਿੱਚ ਇੰਨੀ ਇਨਕਮ ਹੁੰਦੀ ਹੈ ਜੀ, ਤੇ ਉਹੀ ਨਾ ਮੁੱਕੇ ਸਾਡੇ ਪਿੰਡ ਤੇ ਲੱਗੇ ਤਾਂ ਜੀ।
ਤੇ ਉਹ ਫਿਰ ਆਪਦਾ ਵਿਕਾਸ ਹੋ ਗਿਆ ਫਿਰ।
ਹਾਂ, ਆਪਦਾ ਵਿਕਾਸ ਹੋਇਆ, ਤੁਸੀਂ ਚੈੱਕ ਕਰ ਲਓ।
ਸਾਡੇ ਪਿੰਡ ਮੈਨੂੰ ਕੋਈ ਬੱਸ ਨਹੀਂ ਆਉਂਦੀ, ਲੋਕ ਕਿਲੋਮੀਟਰ ਤੁਰ ਕੇ ਜਾਂਦੇ ਆ। ਹਰੇਕ ਪਿੰਡ ਦੀ ਬੱਸ ਸਹੂਲਤ ਹੈ, ਹਰੇਕ ਪਿੰਡ 'ਚ ਬੱਸ ਦੀ ਸਹੂਲਤ ਹੈ, ਸਾਡੇ ਪਿੰਡ ਹੈ ਨਹੀਂ।
ਬੱਸ ਸਟੈਂਡ ਬਣਿਆ ਸਾਡੇ, ਬੱਸ ਸਟੈਂਡ ਜ਼ਰੂਰ ਬਣੇਗਾ, ਰੰਗ ਅਸੀਂ ਉਹਨੂੰ ਕਲੱਬ ਨੇ ਕਰਾਤਾ, ਪਰ ਬੱਸ ਨਹੀਂ ਲਾ ਰਹੇ ਕੋਈ।
ਕਿਰਾਇਆ ਪੈਂਦਾ ਬਠਿੰਡੇ ਦਾ 15 ਰੁਪਏ ਅੱਡੇ ਦਾ ਤੇ 10 ਰੁਪਏ ਇੱਥੋਂ ਉੱਥੇ ਅੱਡੇ ਤੇ ਜਾਂਦਾ, 25 ਰੁਪਏ ਇੱਕ ਨੂੰ ਆਉਣ ਜਾਣ ਦੇ ਆਉਣ ਜਾਣ ਦੇ 50 ਰੁਪਏ ਪੈਂਦੇ ਸਾਨੂੰ।
ਹਾਂ, ਇੱਥੇ 8-10 ਕਿਲੋਮੀਟਰ ਜਾਣ ਤੇ।
ਸਵਾ ਕਿਲੋਮੀਟਰ ਜਾਣ ਦਾ 10 ਰੁਪਏ ਹੈ, ਉਦੋਂ ਬਾਅਦ ਫੇਰ 15 ਲੱਗਦੇ।
ਆਉਣ ਜਾਣ ਦੇ 50 ਰੁਪਏ ਬਠਿੰਡੇ ਤੋਂ ਪੈਂਦੇ ਇੱਥੇ ਦੇ। ਇੱਕ ਬੰਦਾ ਜੇ ਊਂ ਜਾਵੇ, ਕੰਮ ਧੰਦੇ ਜਾਵੇ, 50 ਰੁਪਏ ਸਾਨੂੰ ਡੇਲੀ ਦੇ ਪੈਂਦੇ ਆ ਉਹ ਕਿਰਾਇਆ। 10 ਰੁਪਏ ਇੱਥੋਂ ਅੱਡੇ ਦੀ ਕਿਤੇ, 15 ਰੁਪਏ ਗਾ।
ਕੋਈ ਰਿਸ਼ਤੇਦਾਰ ਆ ਜਾਂਦਾ, ਫੋਨ ਲੱਗ ਜਾਂਦਾ ਕੋਟਸ਼ੀਰੋਂ, ਮੈਨੂੰ ਮੋਟਰਸਾਈਕਲ ਤੇ ਲੈ ਕੇ ਲਿਆਉਣਾ ਪੈਂਦਾ, ਇਹਦੇ ਵਾਸਤੇ ਸਾਧਨ ਕੋਈ ਨਹੀਂ।
ਨਹੀਂ, ਜੇ ਕਿਸੇ ਕੋਲ ਸਾਧਨ ਨਾ ਹੋਵੇ ਉਹ ਬੰਦਾ ਕੀ ਕਰੇ ਬਈ ਫਿਰ?
ਕਿਸੇ ਦਾ ਮੋਟਰਸਾਈਕਲ ਫੜ ਕੇ ਲਈ ਜਾ, ਕੋਈ ਮਿੰਟ ਨਾ ਲੱਗੇ।
ਡਰਦੇ ਰਿਸ਼ਤੇਦਾਰ ਹੀ ਨਹੀਂ ਆਉਂਦੇ ਜੀ ਪਿੰਡ।
ਅੱਛਾ।
ਤੇ ਹੋਰ ਅਗਲਾ ਕਹਿੰਦਾ ਨਾ ਅੱਡੇ ਪਿੰਡ ਤੁਰ ਕੇ ਜਾਣਾ ਪਊਗਾ ਜੀ, ਤੇ ਉਹ ਰਿਸ਼ਤੇਦਾਰ ਆਪ ਹੀ ਨਹੀਂ ਆਉਂਦੇ ਜੀ।
ਤੁਰ ਕੇ ਤਾਂ ਕੋਈ ਆਉਂਦਾ ਹੀ ਨਹੀਂ ਵੀ ਕਿਸੇ ਦੇ ਫੋਨ 'ਚ ਤੁਰ ਕੇ ਕੌਣ ਜਾਊ।
ਹਾਂ।
ਸਭ ਤੋਂ ਸਮੱਸਿਆ ਵੱਡੀ ਪਾਣੀ ਦੀ ਤੇ ਇਹਦੀ ਇੱਕ ਐਜੂਕੇਸ਼ਨ ਵੱਲ ਕੋਈ ਧਿਆਨ ਨਹੀਂ ਕਿਸੇ ਵੀ ਪਿੰਡ।
ਨਾ ਸਾਡੇ ਪਿੰਡ ਕੋਈ ਗਰਾਊਂਡ ਆ, ਸਿਵੇ ਜ਼ਰੂਰ ਬਣ ਗਏ ਵੀ ਬੰਦਾ ਮਰ ਵਧੀਆ ਜਾਊ। ਜੇ ਪਾਣੀ ਸਾਡੇ ਆਉਂਦਾ ਨਹੀਂ, ਕੈਂਸਰ ਹੋਈ ਜਾਣਾ, ਮਰੀ ਜਾਣਾ ਜੀ, ਸਿਵੇ ਬਣ ਗਏ।
ਨਹੀਂ, ਬਹੁਤ ਵੱਡੀ ਗੱਲ ਹੈਗੀ ਤੇ ਐਡੀ ਵੱਡੀ ਬਿਮਾਰੀ, ਖਤਰਨਾਕ ਬਿਮਾਰੀ ਹੈਗੀ ਤੇ
ਜਦੋਂ ਮੀਂਹ ਪੈਂਦਾ ਜੀ, ਆਹ ਛੱਪੜਾਂ ਤੁਸੀਂ ਹਾਲ ਜਾ ਕੇ ਦੇਖ ਲਓ, ਤੁਹਾਡੇ ਸਾਹਮਣੇ ਨਹੀਂ, ਪੂਰਾ ਗਲੀਆਂ ਗਲੀਆਂ ਭਰ ਰਹੀਆਂ
ਪਾਣੀ ਭਰ ਜਾਂਦਾ ਪੂਰਾ ਉੱਥੇ?
ਜੇ
ਸਾਰੀਆਂ। ਇੱਥੇ ਲੋਕਾਂ ਦੇ ਘਰਾਂ 'ਚ ਪਾਣੀ ਵੜਦਾ ਜੀ।
15 ਮਿੰਟ ਸਾਡੇ ਪਿੰਡ 'ਚ ਮੀਂਹ ਪੈ ਜੇ, ਜਿਹੜਾ ਸਰਪੰਚ ਦਾ ਘਰ ਹੈ ਨਾ, ਉੱਥੇ ਵੀ ਕਿਸ਼ਤੀ ਤਰਨ ਲੱਗ ਜਾਂਦੀ ਆ।
ਅੱਛਾ।
ਇੰਨਾ ਬੜੀ 15 ਮਿੰਟ 'ਚ ਹੀ, ਜੇ ਤੇ ਘੰਟਾ ਪੈਗਾ ਤਾਂ ਅੱਧਾ ਪਿੰਡ ਦਾ ਉੱਥੇ ਆ ਸਾਡੇ ਘਰਾਂ ਤੱਕ ਪਾਣੀ ਆ ਜਾਂਦਾ।
ਨਿਕਾਸੀ ਹੈ ਨਹੀਂ ਮਤਲਬ?
ਮਾਸੀ ਨਿਕਾਸੀ ਹੈ ਨਹੀਂ, ਮੈਡਾਂ ਪੈਪਾਂ ਪਾਤੀਆਂ, ਪੈਪਾਂ ਹੁਣ ਗਾਰੇ ਨਾਲ ਭਰ ਗਈਆਂ, ਉੱਪਰ ਤਾਂ ਰੱਖੀ ਨਹੀਂ ਖਾਲੀ।
ਪਰ ਉਹ ਤੇ ਇਹ ਗੱਲਾਂ ਜਿਵੇਂ ਕਹਿ ਰਹੇ ਵੀ ਕੂੜਾ ਜਿਹੜਾ ਗੋਹਾ ਇਦਾਂ ਸਿੱਟ ਦਿੰਦੇ ਨੇ, ਉਹ ਤਾਂ ਕਰਕੇ ਪਾਣੀ ਰੁਕ ਜਾਂਦਾ।
ਮੈਡਮ
ਪਿਛਲੇ ਪਿੰਡ ਦੀ ਵੀ ਸੇਮ ਸਮੱਸਿਆ ਸੀ।
ਬਹੁਤ ਲੋਕਾਂ ਦੇ ਘਟ ਗਏ ਜੀ, ਕੋਈ ਜ਼ਿਆਦਾ ਇੰਨੇ ਪਸ਼ੂ ਵੀ ਹੈ ਨਹੀਂ ਲੋਕਾਂ ਦੇ ਵੀ ਸਾਰੇ ਬੰਦੇ
ਪਿੰਡਾਂ 'ਚ ਰੂੜੀਆਂ ਤਾਂ ਹੈ।
ਸਾਡੇ ਪਿੰਡ 'ਚ ਕੋਈ ਰੂੜੀ ਨਹੀਂ।
ਪਿੰਡ ਦੇ ਰੂੜੀ
ਪਿੰਡੋਂ ਬਾਹਰ ਮਿਲੂਗੀ, ਪਿੰਡ 'ਚ ਕੋਈ ਰੂੜੀ ਨਹੀਂ ਮਿਲੂਗੀ। ਪਿੰਡੋਂ ਬਾਹਰ ਬਾਹਰ ਮਿਲੂ ਫਿਰਨੀ ਤੇ ਪਿੰਡ 'ਚ ਕੋਈ ਰੂੜੀ ਨਹੀਂ ਮਿਲੂ।
ਅੱਛਾ, ਇਹ ਛੱਪੜ ਦੀ ਤੁਸੀਂ ਗੱਲ ਕਰ ਰਹੇ ਸੀਗੇ?
ਇੱਕ ਇਹ ਛੱਪੜ ਹੈ ਜੀ, ਇੱਕ ਅੱਗੇ ਹੈ ਜੀ, ਇੱਕ ਉਹ ਗੁਰਦੁਆਰਾ ਡੇਰਾ ਸਾਹਿਬ ਦੇ ਨਾਲ ਹੈ ਜੀ, ਇੱਕ ਇੱਧਰ ਇਸ ਪਾਸੇ ਛੱਪੜ ਜੀ। ਛੱਪੜ ਪੰਜ ਹੈ ਜੀ ਸਾਡੇ ਪਿੰਡ 'ਚ।
ਠੀਕ ਹੈ।
ਪਰ ਪਸ਼ੂਆਂ ਦੇ ਨਵਾਉਣ ਵਾਲਾ ਇੱਕ ਛੱਪੜ ਵੀ ਹੈ ਨਹੀਂ ਸਾਡੇ।
ਇਹ ਤਾਂ ਲੱਗਦਾ ਨਹੀਂ ਪਸ਼ੂ ਕਿੱਥੇ ਵੜ ਜੂਗੇ, ਤੇ ਪੂਰਾ ਇੰਨਾ ਗੰਦਾ ਪਾਣੀ।
ਹੈ ਨਹੀਂ, ਇੱਕ ਵੀ ਹੈ ਨਹੀਂ ਸਾਡੇ ਪਸ਼ੂਆਂ 'ਚ ਪਾਣੀ ਪੈਂਦਾ ਪਸ਼ੂਆਂ ਨੂੰ।
ਹੁਣ ਆਹ ਘਰ ਇੱਥੇ ਰਹਿੰਦਾ ਖੁੰਦਾ ਬੰਦਿਆਂ ਨੂੰ ਮੱਛਰ ਖਾਣਾ ਘਰਾਂ ਨੂੰ।
ਕਿਵੇਂ ਰਹਿੰਦੇ ਹਾਲ ਕੀ ਹੈ?
ਬਾਈ ਜੀ, ਇੱਥੇ ਤਾਂ ਮੱਛਰ ਮੁੱਛਰ ਬਹੁਤ ਤੇ ਸਮੈਲ ਹੀ ਬੜੀ ਆਉਂਦੀ ਹੋਣੀ, ਤੁਸੀਂ ਰਹਿੰਦੇ ਕਿਵੇਂ ਉੱਥੇ?
ਕੀ ਆਦਤ ਬਣੀ ਵੀ ਹੈ, ਕੀ ਕਰੀਏ?
ਹਾਂ।
ਨੱਕ ਮਰ ਗਏ ਜੀ, ਹੋਰ ਕੀ ਕਰਨ ਫਿਰ ਵਿਚਾਰੇ।
ਨੱਕ ਮਰ ਗਏ ਆ। ਉਹ ਮੂਹਰੇ ਸੜਕ ਉੱਚੀ ਕਰਤੀ, ਜਿੰਨਾ ਪਾਣੀ ਹੁੰਦਾ ਇੱਥੇ ਖੜ ਜਾਂਦਾ ਸਾਰਾ ਆ ਕੇ। ਇੱਥੇ ਸਾਰਾ ਪਾਣੀ ਲੋਕ ਐ ਲੱਤਾਂ ਚੱਕ ਕੇ ਕਰਦੇ ਆ।
ਅੱਛਾ।
ਲੰਘਦੇ ਆ ਵਿੱਚ ਦੀ।
ਤੇ ਇਸ ਪਿੰਡ 'ਚ ਤਾਂ ਕਹਿੰਦੇ ਹੋਣੇ ਵੀ ਮੀਂਹ ਪਵੇ ਹੀ ਨਾ ਫਿਰ, ਹਨਾ, ਵੀ ਛਿੱਕੜ ਆ ਜਾਂਦਾ।
ਅਸੀਂ ਤਾਂ ਕਹਿੰਦੇ ਹੀ ਜਦੋਂ ਸਾਡੇ ਕੋਲ ਹੁੰਦਾ।
ਜਿਹੜਾ ਨੀਵਾਂ ਸੀ ਫਰੰਟ, ਸਾਰਾ ਪਾਣੀ ਇੱਥੇ ਖੜਦਾ।
ਅਸੀਂ ਤਾਂ ਜਦੋਂ ਮੀਂਹ ਕਹਿਣਾ ਵੀ ਨਾ ਹੀ ਆਵੇ।
ਅੱਛਾ।
ਇਹ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਥੇ ਮੋਟਰ ਮਾਟਰ ਨਾਲ ਪਾਣੀ ਪਹਿਲਾਂ ਚੱਕ ਦਿੰਦੇ ਆ ਵੀ ਛੱਪੜ ਭਰ ਕੇ ਬਾਹਰ ਨਾ ਆਵੇ ਪਾਣੀ।
ਇਹ ਹੈਗਾ ਇੱਥੇ ਛੱਪੜ ਬਣਿਆ, ਬਹਿਣ ਨੂੰ ਤਾਂ ਇੱਥੇ ਬਹੁਤ ਉਹ ਲਾਇਆ ਹੋਇਆ ਵੀ ਇੱਥੇ ਬਹਿ ਜੇ, ਇੱਥੇ ਤਾਂ ਬੰਦਾ ਖੜ ਵੀ ਨਾ ਸਕੇ, ਕੋਲ ਦੀ ਲੰਘਦਾ ਵੀ ਏਦਾਂ ਉਹ ਕਰਕੇ ਹੈਗਾ, ਤੇ ਇੱਥੇ ਬੰਦਾ ਬੈਠੂ ਕਿਵੇਂ? ਹਾਂਜੀ ਬਾਪੂ ਜੀ।
ਆ ਦੇਖ ਲਓ ਜੀ ਤੁਸੀਂ, ਫਿਰ ਔਖਾ ਹੀ ਹੈ ਕੰਮ ਇੱਥੇ।
ਦੇਖੋ ਮੈਡਮ, ਇੱਥੇ ਪੱਖਬਾਜੀ ਇਹ ਹੈ ਵੀ ਜਿਹੜਾ ਉੱਥੇ ਉਹ ਛੱਪੜ ਹੈ ਸਰਪੰਚ ਦੇ ਬਾਰ ਮੂਹਰੇ, ਉਹ 8 ਕਨਾਲਾਂ 'ਚ ਹੈ, ਉਹ ਸਾਰਾ ਲੋਕਾਂ ਨੇ ਰੋਕ ਛੱਡਿਆ। ਉਹਦੇ 'ਚ ਪਾਣੀ ਕਿਉਂ ਨਹੀਂ ਪੈਂਦਾ?
ਅੱਛਾ, ਉਧਰਲੀ ਸਾਈਡ ਨਹੀਂ ਪਾਣੀ ਪੈਂਦਾ, ਇੱਧਰਲੇ ਪਾਸੇ
ਹਾਂ, ਉਹ ਪਾਣੀ ਗਾਂਹ ਗੁਰਦੁਆਰੇ ਨੂੰ, ਧਰਮ ਸਥਾਨ ਨੂੰ ਭੇਜਤਾ, ਉੱਥੇ ਨਹੀਂ ਪੈਂਦਾ।
ਸਾਰੀ ਛੱਪੜ ਨੱਪੀ ਪਈ ਹੈ ਜੀ, ਉਹ 8 ਕਨਾਲਾਂ 6 ਮਰਲਿਆਂ ਦੇ ਵਿੱਚ ਛੱਪੜ ਹੈ।
ਸਾਰੀ ਰੋਕ ਰੱਖੀ ਲੋਕਾਂ ਨੇ।
ਸਾਰੀ ਰੋਕ ਰੱਖੀ ਹੈ ਉੱਥੇ ਲੋਕਾਂ ਨੇ।
ਪੱਖੀ ਲੋਕਾਂ ਨੇ ਆਪਦਾ ਕਬਜ਼ਾ ਕਰਕੇ ਮਿੱਟੀ ਮਗਰ ਪਾ ਕੇ।
ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਛਟੀਆਂ ਸਿੱਟਦੀਆਂ, ਕਿਸੇ ਨੇ ਲੱਕੜਾਂ ਸਿੱਟਦੀਆਂ, ਪਾਥੀਆਂ ਪੱਥਦੀਆਂ।
ਨਹੀਂ, ਇਹ ਜਿਹੜਾ ਆਪਣੇ ਲਈ ਸਾਈਡ ਕਰਾ ਲਏ, ਮੰਨਦੇ ਹੋ ਵੀ ਇਹ ਫਰਕ ਜਾਂ ਕੀ ਕੀ ਤੇਰ ਮੇਰ ਹੈਗੀ ਕੋਈ?
ਤੁਸੀਂ ਉਹਨਾਂ ਬਾਹਰ ਚ ਜਿਹੜਾ ਉਧਰ ਨਾਲ ਛੱਪੜ ਹੈ ਨਾ ਜੀ, ਉਹ ਚੈੱਕ ਕਰ ਲਓ ਜੀ, ਉਹਦੇ ਵਿੱਚ ਤਿੱਪ ਪਾਣੀ ਵੀ ਹੋਇਆ ਤੇ ਜੁੱਤੀ ਸੋਡੀ ਸਿਰ ਸਾਡਾ ਜੀ। ਉੱਥੇ ਪਾਣੀ ਨਹੀਂ ਪੈਂਦਾ ਜੀ ਉਹਨਾਂ ਦੇ ਬਾਹਰ ਚ, ਉੱਥੇ ਸਮੈਲ ਨਹੀਂ ਆਉਂਦੀ।
ਗੁਰਦੁਆਰੇ ਨੂੰ ਜੀ, ਧਰਮ ਸਥਾਨ ਨੂੰ।
ਅੱਛਾ,
ਉੱਥੇ ਜਾਂਦਾ।
ਜਿਹੜੇ ਗੁਰਦੁਆਰਾ ਸਾਹਿਬ ਸਵੇਰੇ ਮਾਤਾ ਜਾਂਦੀਆਂ ਜੀ, ਜੇ ਮਾਤਾ ਗੁਰਦੁਆਰੇ ਜਾਂਦੀਆਂ, ਬਜ਼ੁਰਗ ਜਾਂਦੇ ਜੀ, ਉਹ ਅੱਧੇ ਤਾਂ ਬਜ਼ੁਰਗ ਵਿਚਾਰੇ ਗੁਰਦੁਆਰਾ ਸਾਹਿਬ ਜਾਣੋਂ ਹਟ ਗਈ। ਉਹ ਕਹਿੰਦੇ ਡਿੱਗ ਕੇ ਚੂਲਾ ਤੜਾਵਾਂਗੇ, ਜਾ ਕੇ ਕਰਨਾ ਕੀ ਹੈ। ਉਹ ਮੇਨ ਗਲੀ ਗੁਰਦੁਆਰਾ ਸਾਹਿਬ ਵਾਲੀ ਹੈ ਜੀ ਉਹ।
ਅੱਛਾ, ਲਿਆਓ ਆਪਾਂ ਦੇਖ ਕੇ ਆਉਣੇ ਆ।
ਛੱਪੜ ਤਾਂ ਹਟਿਆ ਲਿਆ, ਜਦੋਂ ਜੀ ਕੰਮ ਚੱਲਦਾ ਜਿਹੜਾ ਮਰਜ਼ੀ।
ਇਹਨਾਂ ਅੱਧਾ ਪਿੰਡ ਮੈਮ ਪਾਰਟੀਸ਼ਨ ਕਰ ਰੱਖਿਆ ਇਹਨਾਂ ਨੇ। ਉਹਦੇ ਵਿੱਚ ਕੀ ਆ, ਅੱਧੇ ਪਿੰਡ ਦੇ ਵਿੱਚ ਜਿਵੇਂ ਗਲੀ ਬਣੀ ਹੋਈ ਆ ਪੱਕੀ, ਔਰ ਸੀਵਰ ਸਿਸਟਮ ਵੀ ਸਰਪੰਚ ਦੇ ਘਰ ਤੋਂ ਸ਼ੁਰੂ ਹੁੰਦਾ ਹੈ।
ਅੱਛਾ।
ਜਦ ਕਿ ਸਿਸਟਮ ਹੋਣਾ ਚਾਹੀਦਾ ਸੀ ਇੱਕ ਫਿਰਨੀ ਤੋਂ ਦੂਸਰੀ ਫਿਰਨੀ। ਤੇ ਪ੍ਰੋਬਲਮ ਇਹੀ ਆ, ਉਹਨੂੰ ਆਪ ਨੂੰ ਵੀ ਛੱਪੜ ਬਣਿਆ ਹੋਇਆ ਬਾਹਰ ਦੇ ਵਿੱਚ, ਫੇਸ ਉਹ ਵੀ ਕਰ ਰਿਹਾ ਪਾਣੀ ਦੀ। ਇਹੀ ਪ੍ਰੋਬਲਮ ਹੈ ਕਿਉਂਕਿ ਆ ਕੱਚਾ ਪਿਆ ਪੂਰਾ, ਇੱਧਰ ਸਿਸਟਮ ਸਾਰਾ ਇੱਧਰ ਕੀਤਾ ਹੋਇਆਗਾ, ਉਹ ਤੁਹਾਨੂੰ ਦਿਖਾ ਦਿੰਨੇ ਆ। ਤੇ ਉਹ ਸੀਵਰ ਸਿਸਟਮ ਬਿਲਕੁਲ ਵੀ ਢੰਗ ਦਾ ਨਹੀਂ ਬਣਿਆ, ਛੋਟੀਆਂ ਪਾਈਪਾਂ ਪਾਈਆਂ ਹੋਈਆਂ ਉਹਦੇ ਵਿੱਚ ਤੇ ਕੋਈ ਲੈਵਲ ਸਿਸਟਮ ਨਹੀਂ, ਉਹ ਵੀ ਬੰਦ ਹੋ ਜਾਂਦਾ ਹੈਗਾ। ਪ੍ਰੋਪਰ ਮਤਲਬ ਸਿਸਟਮ ਕੀਤੇ ਨਹੀਂ ਗਿਆ, ਪੈਸੇ ਗਵਨ ਕੀਤਾ ਹੋਇਆ ਜੀ, ਸਿੱਧੀ ਜੀ ਗੱਲ ਹੈ।
ਬਾਹਰ ਛੱਪੜ ਤਾਂ ਪਾਣੀ ਛੱਡਿਆ ਹੀ ਨਹੀਂ ਨਾ ਜੀ।
ਉਹ ਖਾਲੀ ਪਿਆ।
ਜੇ ਉਹ ਪਾਣੀ ਉਹ ਛੱਡਾਂਗੇ ਤਾਂ ਉਹ ਬਾਹਰ ਚ ਸਮੈਲ ਆਊ ਜੀ, ਮਾਂ ਦੇ ਬਾਹਰ ਚ ਪਾਣੀ ਨਾ ਛੱਡੇ ਸਮੈਲ ਹੀ ਨਹੀਂ ਆਉਣੀ। ਆ ਦੂਜੇ ਲੋਕਾਂ ਨੂੰ ਮੈਂ ਦੁਖੀ ਕਰਤਾ ਜੀ।
ਉਹ ਛੱਪੜ ਬਣੀ ਜੋ
ਉਹ ਪਰਲਾ ਛੱਪੜ ਬਣੇ ਛੱਪੜ।
ਜਿਹੜੀ ਗਲੀ ਬਣੀ ਹੈ ਜੀ,
ਜਿਹੜੀ ਗਲੀ 'ਚ ਇੰਟਰਲੌਕ ਲੱਗੀ ਹੈ, ਉਹ ਪੱਖਬਾਜੀ ਨਾਲ ਲੱਗੀ ਹੈ। ਜਿੱਥੇ ਉਹਦੇ ਪਤਾ ਸੀ ਆ ਬੰਦੇ ਮੇਰੇ ਸਪੋਰਟਰ ਆ, ਉੱਥੇ ਲਾਤੀ।
ਅੱਧਾ ਪਿੰਡ
ਆਹ ਸਾਰੇ ਬੰਦੇ ਕਿਤੇ ਨਹੀਂ ਲੱਗੀ।
ਉਹ ਪਰਲਾ ਛੱਪੜ ਹੈ ਜੀ, ਜਿਹਦੇ ਵਿੱਚ ਆਪਣੇ ਕੇ ਕਾਗਜ਼ਾਂ ਵਿੱਚ ਮੱਛੀਆਂ ਚੱਲ ਰਹੀਆਂ।
ਆ ਇੱਧਰ ਕੱਚਾ
ਅੱਛਾ।
ਹਾਂਜੀ।
ਕਿਹੜਾ ਮੱਛੀਆਂ ਵਾਲਾ ਛੱਪੜ ਅਸੀਂ ਵੀ ਦੇਖ ਆਈਏ ਜਾ ਕੇ।
ਇੰਗਲੈਂਡ ਵਾਲਾ ਜੀ।
ਆਜੋ ਫਿਰ ਦੇਖ ਹੀ ਲੈਨੇ ਆ।
ਮੁਸ਼ਕ ਆਉਂਦਾ ਇੱਥੇ
ਤੇ ਮੱਛੀ ਉਹਦੇ ਦੇਖਣ ਨੂੰ ਪੈਸਾ।
ਕੱਟ ਲਾ ਦੇ ਪੁੱਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋਗੇ ਪਿੰਡ ਦੇ ਵਿਕਾਸ ਕਿੰਨੇ ਕੁ ਹੋ ਗਏ ਤੁਹਾਡੇ?
ਵਿਕਾਸ ਤਾਂ ਹੀ ਹੋ ਹੀ ਰਹੇ ਆ ਜੀ।
ਅੱਛਾ।
ਛੱਪੜ ਦਿਖਦਾ ਪਤਾ ਹੋਏਗਾ ਆਹ ਦੇਖ ਦਿਖਦਾ।
ਬੀਬੀ ਜੀ, ਤੁਸੀਂ ਇੱਥੇ ਬੈਠੇ ਕਿਵੇਂ ਹੋ? ਮੈਂ ਤਾਂ ਇਸ ਗੱਲੋਂ ਹੈਰਾਨ ਆ, ਇੰਨੀ ਇੱਥੇ ਸਮੈਲ ਆਉਂਦੀ ਹੈ ਤੇ ਤੁਸੀਂ ਇੱਥੇ ਬੈਠੇ ਹੋ।
ਇੱਥੇ ਕੀ ਕਰ ਗਿਆ, ਕਿੱਧਰ ਵਗ ਜੀਏ ਘਰ ਛੱਡ ਕੇ? ਦੱਸੋ ਇਹਦਾ ਕੀ ਹੱਲ ਹੋਣਾ ਚਾਹੀਦਾ?
ਇੱਥੇ ਤਾਂ ਮੱਛਰ ਮੁੱਛਰ ਬਾਹਲੇ ਬੁਰਾ ਹਾਲ।
ਵਾਧੂ ਆ ਪੁੱਤ, ਵਾਧੂ ਆ, ਬਹੁਤ ਆ, ਬਹੁਤ ਜ਼ਿਆਦਾ।
ਇਹ ਤਾਂ ਬੀਬੀ ਜੀ ਜਦੋਂ ਮੀਂਹ ਮੂੰਹ ਪੈਂਦਾ ਹੋਣਾ ਤੇ ਪਾਣੀ
ਪਾਣੀ ਆ ਜਾਂਦਾ, ਬਹੁਤ ਜ਼ਿਆਦਾ ਆਉਂਦਾ ਪਾਣੀ। ਸਾਡਾ ਤਾਂ ਬੁਰਾ ਹਾਲ ਹੀ ਆ, ਘਰ ਜਾਣਾ ਭਰ ਜਾਂਦਾ ਤਾਂ ਇੱਥੋਂ ਤੱਕ ਮਿੱਟੀ ਪਾਤੀ ਹੁਣ ਹਟ ਗਿਆ, ਇੱਥੋਂ ਤੱਕ ਸੀ ਛੱਪੜ, ਸਾਰਾ ਘਰਾਂ 'ਚ ਪਾਣੀ ਆ ਜਾਂਦਾ ਸੀ। ਕੋਈ ਹਾਲ ਨਹੀਂਗਾ।
ਆ ਸਾਡੇ ਜੱਦੀਪੁਰ ਵਿੱਚ ਛੱਪੜਾਂ ਦੇ ਆਹ ਸਾਡੇ ਸਾਰੇ ਵਿਹਲੇ ਆ ਹੁਣ ਇਹ।
ਪਹਿਲਾਂ ਛੱਪੜ
ਨਾਲ ਹੀ ਆਪਣਾ
ਛੱਪੜ ਹੈਗਾ ਨਾ, ਐਨੂੰ ਜਾਣਾ ਮੁੜ ਕੇ
ਸਾਰੇ ਵਿਹਲੇ ਕਰਤੇ ਆ, ਕਰੀਏ ਕੀ, ਇੱਥੇ ਰਿਹਾ ਹੀ ਨਹੀਂ ਜਾਂਦਾ। ਰਿਸ਼ਤੇਦਾਰਾਂ ਨੂੰ।
ਅੱਛਾ, ਇਹ ਹੈ ਅੱਛਾ।
ਇਹ ਬਸ ਕੱਲਾ ਬਾਹਰੋਂ ਬਾਹਰ।
ਇਹ ਮੱਛੀ ਫਾਰਮ ਹੈ।
ਇਹ ਮੱਛੀ ਫਾਰਮ ਹੈ ਜੀ।
ਉਹ ਦੇਖ ਲੈ ਤੁਹਾਨੂੰ ਮੱਛੀਆਂ ਸਾਡੇ ਤੇ
ਇਹ ਤਾਂ
ਇਹ ਹਾਥੀ ਦੇ ਦੰਦ ਆ ਜੀ, ਬਾਹਰੋਂ ਦੇਖਣ ਚ ਹੋਰ ਆ ਤੇ ਅੰਦਰੋਂ ਦੇਖ ਲਓ ਹੁਣ। ਇਹ ਹਾਲ ਦੇਖ ਲਓ ਵੀ ਮੱਛੀ ਫਾਰਮ ਬਣਿਆ ਹੋਇਆਗਾ, ਨਾ ਪਸ਼ੂਆਂ ਦੇ ਨਵਾਉਣ ਨੂੰ ਇਹ ਤੇ ਨਾ ਮੱਛੀਆਂ ਜੋਗਾ ਹੈ। ਹਾਂ।
ਅੱਛਾ।
ਹੁਣ ਇਹ ਚ ਦੇਖ ਲਓ ਤੁਸੀਂ, ਪਸ਼ੂ ਨਵਾਇਆ ਸਕਦੇ ਆ ਜਾਂ ਕਿਵੇਂ ਆ ਜੀ?
ਇੱਕ ਮਿੰਟ।
ਮੁਰਗਾਬੀਆਂ ਫੜੀ ਜਾਂਦੀਆਂ ਮੱਛੀਆਂ।
ਇਹ ਕੀ ਆਈਟਮਾਂ ਨੇ?
ਇਹ ਬੱਤਖਾਂ ਨੇ।
ਸ਼ਾਬਾਸ਼ ਏ। ਇਹਦੇ ਪੈਸੇ ਪਾਸ ਹੋਏ ਹੈਗੇ। ਦੇਖਣ ਚ ਤਾਂ ਇਦਾਂ ਲੱਗਦਾ ਸੀ ਪਤਾ ਨਹੀਂ ਬਹੁਤ ਸੋਹਣਾ ਕਰਿਆ। ਇਹ ਤਾਂ ਹਰੇ ਬਾਈ ਜੰਮੀ ਪਈ ਹੈ।
ਉਹ ਮੱਛੀਆਂ ਵਾਸਤੇ ਹੀ।
ਇੱਧਰ ਆ ਜਾਓ।
ਇੱਧਰ ਮੰਗ ਰਿਹਾ।
ਹਾਂਜੀ।
ਇਹਦਾ ਕਾਗਜ਼ਾਂ ਦੇ ਵਿੱਚ ਤਾਂ 1,05,000 ਰੁਪਏ ਦੀਆਂ ਇਹਦੇ ਚ ਮੱਛੀਆਂ ਛੱਡੀਆਂ ਗਈਆਂ ਜੀ।
ਅੱਛਾ।
ਸੈਕਟਰੀ ਨੂੰ ਪੁੱਛਿਆ ਸੀ, ਉਹ ਕਹਿੰਦਾ ਦੇਖ ਕੇ ਦੱਸਾਂਗੇ ਜੀ। ਤੇ ਪੰਚਾਇਤ ਮੈਂਬਰ
ਪਤਾ ਨੀ ਮੱਛੀਆਂ ਦੇਖ ਕੇ ਦੱਸਾਂਗੇ ਕਿ ਫੰਡ ਦੇਖ ਕੇ ਦੱਸਾਂਗੇ।
ਦੱਸਾਂਗੇ ਵੀ ਕਿਹੜੇ ਸੰਨ ਦੇ ਵਿੱਚ ਇਹਦੇ ਚ ਮੱਛੀਆਂ ਛੱਡੀਆਂ ਗਈਆਂ, ਪਰ 1,05,000 ਰੁਪਏ ਦੀਆਂ ਇਹਦੇ ਚ ਮੱਛੀਆਂ ਛੱਡ ਕੇ ਮਤਲਬ ਕਿ ਫੰਡ ਦਿਖਾਇਆ ਗਿਆ ਜੀ।
ਅੱਛਾ, ਪਤਾ ਨਹੀਂ ਫਿਰ ਉਹ ਮੱਛੀਆਂ ਟਰਾਂਸਪੇਰੈਂਟ ਹੋਣਗੀਆਂ, ਦੇਖਦੀਆਂ ਨਹੀਂ ਹੋਣਗੀਆਂ।
ਆਹ ਪਾਣੀ ਵੀ
ਕੱਲੀ ਬਾਉਂਡਰੀ ਲੱਗੀ ਉਹ ਸੋਹਣੀ ਲੱਗਦੀ, ਵਿੱਚ ਕੁਝ ਨਹੀਂ।
ਉੱਤੋਂ ਤੋਂ ਤਾਂ ਬਹੁਤ ਸੋਹਣਾ, ਫਿਰ ਉਹੀ ਉਹ ਹਾਥੀ ਵਾਲੀ ਗੱਲ ਜਿਹੜੀ ਤੁਸੀਂ ਕਹੀ ਸੀ ਉਹ
ਬਾਉਂਡਰੀ ਦੇਖ ਲਓ, ਉਹ ਸੋਹਣੀ ਹੈ ਜੀ, ਬਾਕੀ ਦਿਖਾਉਣ ਨੂੰ ਹੋ ਰਹੀ ਤੇ ਅੰਦਰੋਂ ਕੁਝ ਹੋ ਰਿਹਾ ਜੀ।
ਆਹ ਘਰ ਸਾਡੇ ਆ ਉੱਥੋਂ ਸਾਹਮਣੇ।
ਠੀਕ ਹੈ।
ਇੱਥੇ ਪਾਣੀ ਦੀ ਖਾਲੀ ਬਣਾਉਣੀ, ਪਾਣੀ ਕੱਢਣ ਵਾਸਤੇ।
ਹਾਂਜੀ।
ਵੀ ਪਾਣੀ ਐਂ ਇੱਧਰ ਆਈ ਜਾਵੇ, ਦੂਜੇ ਜਿਹੜੇ ਛੱਪੜਾਂ 'ਚ ਪੈਂਦਾ ਜੀ, ਮਹਿ 'ਚ ਪੈਂਦਾ।
ਹਾਂਜੀ ਹਾਂਜੀ।
ਕਿਸੇ ਨੇ ਬਣਾ ਕੇ ਨਹੀਂ ਦਿੱਤੀ ਸਾਨੂੰ।
ਠੀਕ।
ਹੁਣ ਪਾਣੀ ਕੀ ਕਰੀਏ ਅਸੀਂ? ਮਿੰਨਤ ਕਰਕੇ ਉਹਦੀ ਵਿਚਾਰੇ ਦੀ ਉਹਦੇ ਬਾਂਹ ਥਾਂ ਛੱਡੀ ਜਾਂਦੇ ਆ। ਕੀ ਕਰੀਏ? ਜੇ ਛੱਪੜ ਛੱਡਦੇ ਆ ਫਿਰ ਉਦੋਂ ਗਾਲਾਂ ਕੱਢਦੇ ਆ।
ਅੱਛਾ, ਇੱਧਰ ਵੀ ਨੀ ਪਾਣੀ ਨਹੀਂ? ਇੱਥੇ ਕਿਹੜੀ ਮੱਛੀ ਤੇ ਇੱਥੇ ਪਾਣੀ, ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ। ਦੱਸੋ।
ਵੀ ਪੁੱਤੋ ਨਾਲੀ ਦਾ ਕੋਈ ਇੰਤਜ਼ਾਮ ਕਰਿਆ ਜਾਵੇ ਮੇਰਾ ਨਾ, ਐਂ ਨਾਲੀ ਪੈ ਜੇ ਤੇ ਪੈਪਾਂ ਪੈ ਜਾਣ ਤੇ ਉੱਤੋਂ ਦੀ ਗੇੜਾ ਖਾ ਕੇ ਐਂ ਆ ਜਾਵੇ ਇੱਧਰ।
ਨਹੀਂ, ਬਿਲਕੁਲ ਪਾਣੀ ਜਾਣਾ ਚਾਹੀਦਾ ਕਿ
ਉਹ ਪੱਕੇ ਖਾਲ 'ਚ ਪਾਣੀ ਜਾਂਦਾ ਗੰਦਾ।
ਅੱਛਾ।
ਗੰਦਾ ਜਾਂਦਾ, ਜਦੋਂ ਕਿਤੇ ਡੱਗੀ 'ਚ ਪਾਵਾਂਗੇ, ਜੇ ਖੋਲੇ ਨੂੰ ਪਾਵਾਂਗੇ, ਕੋਈ ਲੀੜਾ ਵੀ ਧੋ ਲਾਂਗੇ, ਮੁਸ਼ਕ ਮਾਰਦਾ ਉਹ 'ਚੋਂ। ਕੀ ਕਰੀਏ? ਤੇ ਉੱਥੇ ਪੰਚਾਇਤੀ ਉਹ ਉੱਥੇ ਪੱਟਾ ਦੇ ਟੋਆ, ਉੱਥੇ ਕੋਈ ਡੱਕਾ ਨਹੀਂ ਬਣੀ ਜਾਂਦਾ।
ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ ਜੀ।
ਸਾਡਾ ਬੁਰਾ ਹਾਲ ਹੈ। ਆਲੇ ਦੁਆਲੇ ਨੂੰ ਸਾਫ਼ ਸੁਥਰਾ ਕਿੱਥੋਂ ਰੱਖਾਂਗੇ ਜਦੋਂ ਸਾਡੇ ਹਾਂ ਤਾਂ ਖਾਲਾਂ ਚੋਂ ਮਰੀ ਜਾਂਦੀ ਹੈ, ਪੱਕੇ ਖਾਲਾਂ ਚੋਂ। ਆਲੇ ਦੁਆਲੇ ਨੂੰ ਕਿੱਥੋਂ ਸਾਫ਼ ਸੁਥਰਾ ਰੱਖਾਂਗੇ?
ਚਲੋ ਆ ਜਾਓ ਤੁਸੀਂ ਮੈਨੂੰ ਤੁਸੀਂ ਇਹ
ਜਿਹੜਾ ਉਹ ਗੰਦਾ ਪਾਣੀ ਪੰਚਾਇਤ ਤੇ ਉੱਤੇ ਪੱਕੇ ਖਾਲ ਸਿਰ ਤਾਂ ਜੀ ਪਾਈਪਾਂ ਗਾਹਾਂ ਤਿੱਕਰ ਲੈ ਜਾਂਦੇ। ਉੱਥੇ ਕੰਮ ਕਰਨ ਵਾਲਾ ਤਾਂ ਬੁੱਕ ਭਰ ਕੇ ਪਾਣੀ ਨਹੀਂ ਪੀ ਸਕਦਾ ਖਾਲ ਚੋਂ, ਵੀ ਕੱਸੀ ਦਾ ਪਾਣੀ ਪੀ ਲੂ ਕੰਮ ਕਰਨ ਵਾਲਾ ਜੀ। ਮੁਸ਼ਕ ਮਾਰਦਾ, ਸਾਰੇ ਪਿੰਡ ਦਾ ਗੰਦਾ ਪਾਣੀ ਖਾਲਾਂ 'ਚ ਸਿੱਟਦਾ ਜੀ ਉੱਥੇ।
ਤੇ ਖੇਤਾਂ ਦੇ ਵਿੱਚ ਜਾ ਰਿਹਾ ਗੰਦਾ ਪਾਣੀ ਤੇ ਲੋਕ ਉਹੀ
ਪਾ ਕੇ 30 ਏਕੜ ਚ ਹੀ ਲੈ ਜਾਂਦੇ, ਟੋਏ ਤਾਂ ਪਾਉਂਦੇ ਜੀ।
ਮਰਦੇ ਕੀ ਕਰੀਏ? ਇੱਥੋਂ ਵੀ ਪਾਣੀ ਕੱਢਣਾ ਹੈ, ਇਹਦੇ ਖੁਰੜੇ ਦਾ ਮੱਛਰ ਖਾ ਜਾਂਦਾ ਪਿਆ ਜਾਂਦਾ ਇਹਨਾਂ ਦੇ, ਉਹ ਪਾਣੀ ਵੀ ਕੱਢਣਾ ਪੈਂਦਾ ਜਦੋਂ ਡੁੱਬੀ ਜਾਂਦੇ ਨੇ। ਫਿਰ ਬੰਦ ਕਰ ਦਿੰਦੇ ਆ। ਸਾਡੇ ਕੋਲ ਉਹ ਦੱਬੀ ਪਈ ਹੈ।
ਬਸ।
ਆਹ ਦੇਖੋ ਮੈਡਮ, ਸਾਡੇ ਮਾਰੇ ਸਾਨੂੰ ਛੱਡਣੇ ਪਏ ਇਹ।
ਫਰੰਟ ਤੇ
ਸਿਰਫ ਛੱਪੜ ਦੇ ਮਾਰਿਆਂ ਨੂੰ ਇਹ ਛੱਡਣੇ ਪਏ ਸਾਨੂੰ। ਕੋਈ ਰਿਸ਼ਤੇਦਾਰਾਂ ਨੇ ਤੁਸੀਂ ਮੱਛਰ 'ਚ ਬੈਠੇ ਹੋ, ਗੰਦ 'ਚ ਬੈਠੇ ਹੋ, ਤਾਂ ਸਾਨੂੰ ਇਹ ਛੱਡਣੇ ਪਏ, ਮੁੱਲ ਲੈ ਕੇ ਜਗ੍ਹਾ ਪਾਈ ਹੈ।
ਅੱਛਾ, ਤੇ ਫਿਰ ਇਹਨੂੰ ਐਵੇਂ ਹੀ ਛੱਡਤਾ ਇੱਥੇ? ਤਾਂ ਹੁਣ ਤਾਂ ਗੋਹਾ ਕੂੜਾ ਇਹਨੂੰ ਰੱਖ ਲਏ ਤਾਂ ਘਰ ਫਿਰ।
ਹਮਦ ਗੋਹੀ ਕੋਲ ਰੱਖੇ, ਹੋਰ ਕੀ।
ਹੁਣ ਤਾਂ ਕੋਈ ਰਹਿ ਤਾਂ ਸਕਦਾ
ਨਹੀਂ, ਰਹਿ ਨਹੀਂ ਸਕਦਾ ਇਹ 'ਚ।
ਮੈਡਮ, ਕੋਈ ਲੈਂਦਾ ਵੀ ਨਾ ਫਿਰ ਇਹ ਜਗ੍ਹਾ ਨੂੰ, ਆਲਾ ਕੋਈ ਗੰਦ ਪਾਇਆ ਹੈਗਾ, ਮੁਸ਼ਕ ਮਾਰਦਾ।
ਜਦੋਂ ਪਾਣੀ ਹੁਣ ਭਰ ਗਿਆ ਇੱਥੋਂ ਬਾਹਰ ਆ ਮੇਰੇ ਘਰੇ ਪਾਣੀ ਵੜਨ ਲੱਗ ਜਾਂਦਾ ਰਹੀ ਕਿਉਂ?
ਸੇਲ ਵੀ ਨਹੀਂ ਕਰ ਸਕਦੇ।
ਆਹ ਦੇਖ ਲਓ ਤੁਸੀਂ, ਬਾਹਰ ਅੰਦਰ ਜਾਊਗਾ।
ਮੇਨ ਗਲੀ ਹੈ ਜੀ, ਇਹ ਡੇਰੇ ਨੂੰ ਜਾਂਦਾ, ਸਾਡੇ ਪਿੰਡ ਬਹੁਤ ਵੱਡਾ ਡੇਰਾ ਸੰਤਾਂ ਦਾ ਜੀ, ਮੇਨ ਗਲੀ ਹੈ, ਲੋਕ ਟੱਪਣੋਂ ਹਟ ਗਏ ਗਲੀ ਵੀ ਦੀ।
ਤੋਂ ਆਇਆ ਸਾਡੇ ਸੱਜੇ ਗਾਂਧੀ ਆਇਆ ਸੀ।
ਅੱਛਾ।
ਉਸ ਤੋਂ ਬਾਅਦ ਇਹ ਪੰਜੀ ਲੱਗੀ।
ਉਦੋਂ ਦੀਆਂ
70 ਚ ਆਇਆ ਸਾਡੇ, ਉਦੋਂ ਦੀਆਂ ਬਣੀਆਂ ਇਹ।
ਇੱਧਰ ਗੇੜਾ ਮਾਰਿਆ ਹੀ ਨਹੀਂਗਾ। ਚੋਣ ਪ੍ਰਚਾਰ ਕੋਈ ਕਰਨ ਆਵੇ ਇੱਥੇ ਤੇ ਉਹ ਲੰਘਦੇ ਨਹੀਂ, ਇੱਥੋਂ ਦੀ ਲੰਘ ਕੇ ਨਹੀਂ ਜਾਂਦੇ।
ਇਹ ਗੁਰਦੁਆਰੇ ਤੇ ਮੇਨ ਗਲੀ ਹੈ ਜੀ।
ਅੱਛਾ।
ਪਰ ਨਹੀਂ।
ਖੰਭਿਆਂ ਤੇ ਬੋਰਡ ਲੱਗੇ ਤਾਂ ਕਲੱਬ ਨੇ ਲਾਏ ਆ ਜੀ, ਆਹ ਕਲੱਬ ਵਾਲਿਆਂ ਨੇ ਕੀਤਾ ਸਾਰਾ ਕੰਮ ਇਹ।
ਠੀਕ ਹੈ।
ਤੇ ਕੋਈ ਸਰਕਾਰੀ ਫੰਡ ਨਹੀਂ ਹੈ ਕਲੱਬ ਕੋਲ।
ਪਿੱਛੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਟਾਰਟ ਹੋਈ ਹੈ ਅੱਧੇ ਪਿੰਡ ਤੋਂ ਤੇ ਇਹ ਵੀ ਪ੍ਰੋਪਰ ਕੰਪਲੀਟ ਨਹੀਂ ਹੋਈ ਅੱਗੇ।
ਆ ਕੀ?
ਪਾਰਸ਼ੈਲਿਟੀ ਹੈ।
ਬਾਕੀ ਪਾਣੀ ਕਿੱਧਰ ਜਾਊਗਾ?
ਪਾਣੀ ਦਾ ਨਿਕਾਸ ਐ ਨੂੰ ਹੁੰਦਾ ਜੀ, ਇਹਨਾਂ ਨੇ ਐ ਨੂੰ ਕਰ ਛੱਡਿਆ ਜੀ।
ਆਹ ਗਲੀ ਸਰਪੰਚ ਪੱਕੀ ਸੀ।
ਆ ਪਾਣੀ ਮੈਨੂੰ ਤਾਂ ਲੱਗਦਾ ਇੱਧਰਲਾ ਪਾਣੀ ਇੱਧਰ ਹੀ ਵੀ ਜਾਂਦਾ ਹੋਊਗਾ।
ਹਾਂ।
ਜਿਹੜੇ ਆਪਦੇ ਕੋਲ ਹੁਣ ਇੱਥੋਂ ਚੱਲ ਪਿਆ।
ਆਹ ਸਾਡੀ ਮੈਡਮ ਦੇਖੋ, ਆਹ ਸਾਡੀ
ਆਹ ਜ਼ਿਮੀਂਦਾਰ ਧਰਮਸ਼ਾਲਾ ਹੈ, ਸਾਡੀ ਧਰਮਸ਼ਾਲਾ ਨਹੀਂ ਹੈ, ਇਹ ਭੰਗੇ ਦੀ ਧਰਮਸ਼ਾਲਾ ਹੈ।
ਅੱਛਾ।
ਇਹ ਸਾਡੀ ਧਰਮਸ਼ਾਲਾ ਨਹੀਂ, ਉੱਥੇ ਪੰਚਾਇਤੀ ਥਾਂ ਪਿਆ, ਇੱਥੇ ਪਰ ਇੱਕ ਕੁਆਟਰ ਪਿਆ, ਉੱਥੇ ਬਹਿ ਜਾਣਾ। ਇੱਥੇ 10 ਬੰਦੇ ਬਹਿ ਜਾਂਦੇ ਸੀ, ਇੱਥੇ ਸਾਨੂੰ ਤਾਂ ਬੈਠਣ ਤੋਂ ਉੱਪਰ ਕਰਤਾ।
ਭੰਗੀਆਂ ਨੂੰ ਦੇ
ਇਹ ਤਾਂ ਭੰਗੀਆਂ ਨੂੰ ਦੇ ਛੱਡਿਆ। ਇਹ ਸਾਡੀ ਤਾਂ ਜ਼ਿਮੀਂਦਾਰਾਂ ਦੀ ਧਰਮਸ਼ਾਲਾ
ਜਗ੍ਹਾ ਹੈਗੀ ਆ ਉੱਥੇ ਨਹੀਂ, ਪਰ ਸਾਡੀ ਧਰਮਸ਼ਾਲਾ ਤੇ ਕਬਜ਼ਾ ਕਰ ਰਿਹਾ ਸੀ। 50 ਵਾਰ ਸਰਪੰਚ ਨੂੰ ਕਹਤਾ, ਪਰ ਸਾਡੀ ਜ਼ਿਮੀਂਦਾਰੀ ਧਰਮਸ਼ਾਲਾ ਸਾਨੂੰ ਨਹੀਂ ਦਿੱਤੀ।
ਧਰਮਸ਼ਾਲਾ ਭੰਗੀਆਂ ਦੀ ਹੈ, ਸਾਡਾ ਇਹ 'ਚ
ਬਣਾਈ ਸੀ ਆਪ, ਮਿਹਨਤ ਕਰ ਕਰ ਨਾਲ ਬੰਦੇ ਲੱਗੇ।
ਇਹ ਜ਼ਿਮੀਂਦਾਰਾਂ ਦੀ ਧਰਮਸ਼ਾਲਾ ਜੀ, ਲੋਕ ਉਹਨੂੰ ਲੱਗਿਆ ਵਾ, ਚੈੱਕ ਕਰ ਸਕਦੇ ਹੋ। ਉਹ ਕੰਧ ਦੇ ਉੱਪਰ ਤੇ ਤੁਸੀਂ ਸ਼ੂਟ ਕਰ ਲਓ ਜੀ, ਅੰਦਰੋਂ ਸਮਾਨ ਬੈਠੇ ਭੰਗੀ ਬਾਹ ਛੱਡੇ ਜੀ ਉਹ ਚ।
ਪਿੰਡ ਦੀ ਆਂਗਣਵਾੜੀ ਹੈ ਜੀ, ਇੱਥੇ ਬੱਚਿਆਂ ਨੂੰ ਬੈਠਣ ਵਾਲਾ ਜਗ੍ਹਾ ਹੀ ਨਹੀਂ ਹੁੰਦੀ, ਮੱਛਰ ਖਾ ਜਾਂਦਾ ਹੈ, ਨਾ ਇੱਥੇ ਬਾਹਰ ਲਾਈਟ ਹੈ ਕੋਈ।
ਅੱਛਾ।
ਨਾ ਕੋਈ ਬੱਚਿਆਂ ਵਾਸਤੇ ਪੱਖੇ ਦਾ ਪ੍ਰਬੰਧ ਹੁੰਦਾ ਹੈ। ਹਾਂ ਆਹ ਦੇਖੋ ਜੀ, ਕੋਈ ਹੈ ਇੱਥੇ ਬੱਚਿਆਂ ਦੇ ਵਾਸਤੇ ਕੋਈ ਲਾਈਟ ਦਾ?
ਵੀਰੇ, ਇਸੇ ਪਿੰਡ ਦੇ ਰਹਿਣ ਵਾਲੇ ਹੋਗੇ? ਇਹ ਤੁਹਾਡੀ ਦੁਕਾਨ ਆ?
ਬਿਲਕੁਲ ਜੀ।
ਅੱਛਾ, ਅਸੀਂ ਹੁਣੇ ਆ ਰਹੇ ਸੀਗੇ, ਪਿੰਡ ਦੇ ਵਿਕਾਸ ਦੀ ਗੱਲ ਕਰ ਰਹੇ ਸੀਗੇ। ਕਿੰਨਾ ਕੁ ਵਿਕਾਸ ਹੋਇਆ ਪਿੰਡ ਦਾ, ਇਹ ਦੱਸੋ।
ਵਿਕਾਸ ਤਾਂ ਹੋਇਆ ਜੀ, ਦੇਖੋ ਸੜਕਾਂ ਵਧੀਆ ਬਣ ਗਈਆਂ ਹਨਾ, ਤੇ ਇੱਕ ਜਿਹੜਾ ਪਿੰਡ ਦਾ ਜਿਹੜਾ ਵੀ ਪਾਣੀ ਆ ਸਾਰਾ ਇੱਥੇ ਖੜ ਜਾਂਦਾ, ਬਹੁਤ ਦਿੱਕਤ ਆਉਂਦੀ ਹੈ ਜਦੋਂ ਮੀਂਹ ਆ ਜਾਂਦਾ, ਪਾਣੀ ਇੱਥੋਂ ਬਲੌਕੇਜ ਹੋ ਜਾਂਦਾ, ਨਿਕਲਦਾ ਨਹੀਂ।
ਅੱਛਾ।
ਦਿੱਕਤ ਹੈ, ਸੜਕ ਦੀ ਬਹੁਤ ਦਿੱਕਤ ਹੈ।
ਅੱਛਾ, ਵੀ ਉਹ ਹਾਂ, ਕਿਉਂਕਿ ਇਹ
ਇਹ ਨੀਵਾਂ ਹੋ ਗਿਆ ਨਾ, ਉਹ ਇੱਧਰੋਂ ਉੱਚੀ ਹੋ ਗਈ, ਇੱਧਰੋਂ ਉੱਚੀ ਹੋ ਗਈ, ਸਾਰਾ ਪਾਣੀ ਇੱਥੇ ਆ ਕੇ ਖੜ ਜਾਂਦਾ ਗਾ। ਦਿੱਕਤ ਆਉਂਦੀ ਹੈ, ਬਹੁਤ ਦਿੱਕਤ ਆਉਂਦੀ ਹੈ ਜੀ।
ਠੀਕ ਹੈ, ਤੇ ਫਿਰ ਇਹ ਤੁਸੀਂ ਕੋਈ ਗੱਲਬਾਤ ਕੀਤੀ, ਕੋਈ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ Sarpanch?
Sarpanch ਉੱਠੂਆ, ਅਸੀਂ ਕਿਹਾ, ਮੰਗ ਰੱਖੀ ਹੋਈ ਹੈ ਵੀ ਸਾਡੀ ਸੜਕ ਬਣਨੀ ਚਾਹੀਦੀ ਹੈ, ਤਾਂ ਕਰਕੇ ਤੁਹਾਨੂੰ ਵੋਟਾਂ ਪਾਵਾਂਗੇ ਅਸੀਂ।
ਇਹ ਤਾਂ ਉੱਚੀ ਹੋਊਗੀ।
ਬਿਲਕੁਲ ਬਿਲਕੁਲ, ਹਾਂਜੀ।
ਤੇ ਤੁਸੀਂ ਪਹਿਲਾਂ ਵਾਲੀ ਸਰਪੰਚ ਨਾਲ ਗੱਲ ਕੀਤੀ, ਉਹਨਾਂ ਨੇ ਕੀ ਕਿਹਾ ਇਸ ਬਾਰੇ? ਕਿਉਂਕਿ
ਉਹ ਕਹਿੰਦੇ ਵੀ ਇਸ ਨੂੰ ਟਾਈਮ ਥੋੜਾ ਹੋਇਆ ਸੀ ਬਣੀ ਨੂੰ, ਤਾਂ ਜਿਹੜੀ ਉਹ ਅਪਰੂਵਲ ਪਾਈ ਸੀਗੀ ਉਹ ਪਾਸ ਨਹੀਂ ਹੋਈ।
ਅੱਛਾ।
ਹਾਂਜੀ।
ਠੀਕ ਹੈ, ਤੇ ਪਰ ਇਹ ਤਾਂ ਮੈਨੂੰ ਲੱਗਦਾ ਖਾਸੀ ਪੁਰਾਣੀ ਹੈ, ਇੱਟਾਂ ਦੀ ਸੜਕ ਤਾਂ ਪਹਿਲਾਂ ਹੁੰਦੀ ਸੀਗੀ।
ਬਸ ਹਾਂਜੀ, ਪੁਰਾਣੀ ਕਰਕੇ ਇਹਦੀ ਅਪਰੂਵਲ ਹੁਣ ਪਾਸ ਹੋਈ ਹੈ ਤੇ ਹੁਣ ਇਹਨੂੰ ਉੱਚਾ ਚੁਕਵਾਉਣਾ। ਜਿਹੜਾ ਵੀ ਸਰਪੰਚ ਉੱਠੂ, ਉਹਨੂੰ ਇਹੀ ਕਹਿਣਾ ਵੀ ਸੜਕ ਉੱਚੀ ਕਰੋ, ਤਾਂ ਕਰਕੇ ਸਾਨੂੰ ਵੋਟਾਂ ਪਾਉਣੀਆਂ।
ਵੀਰੇ, ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ? ਹੁਣ ਤੁਹਾਡੇ ਤਾਂ ਗਾਹਕ ਵੀ ਟੁੱਟ ਜਾਂਦੇ ਹੋਣਗੇ ਆਉਣ ਵਾਲੇ।
ਇੱਥੇ ਪਾਣੀ ਖੜ ਜਾਂਦਾ, ਕਾਫੀ ਪਾਣੀ ਖੜਦਾ, ਬਹੁਤ ਪ੍ਰੋਬਲਮ ਆਉਂਦੀ ਹੈ। ਹਾਂਜੀ।
ਜਮਾ ਵੀ ਹੈ। ਆਹਾ, ਇੱਥੇ ਲਿਖਿਆ ਹੋਇਆ Gulabgarh, ਇਹ ਤਾਂ ਗਲੀ ਦਾ ਤਾਂ ਬੜਾ ਸੋਹਣਾ ਉੱਪਰ ਬਣਾਇਆ ਲਿਖਿਆ ਵੀ ਝੂਠ ਦੀ ਉਮਰ ਲੰਬੀ ਨਹੀਂ ਹੁੰਦੀ ਹੈਗੀ, ਤੇ ਇਹ ਗਲੀ ਤੁਹਾਡੀ ਉਹਦੀ ਉਮਰ ਨਹੀਂ ਮੈਨੂੰ ਲੱਗਦੀ ਕੋਈ।
ਹਾਂ, ਇੱਥੇ ਪਾਣੀ ਇੰਨਾ ਆਉਂਦਾ ਗਾ ਦੇਸਾਂ ਦਾ, ਜਦੋਂ ਹੁਣ ਵੈਸ ਕੰਧ ਨਾਲ ਲੱਗ ਜਾਂਦਾ। ਹੁਣ ਮਸਾ ਤਾਂ ਮੈਂ ਪਾਏ ਆ ਰੰਡੀ ਤੀਵੀਂ ਨੇ ਹੈਂ, ਤੇ ਜਦੋਂ ਪਾਣੀ ਇੱਥੇ ਖੜਨ ਲੱਗ ਗਿਆ ਕੰਧ ਦੇ ਨਾਲ, ਤੇ ਫਿਰ ਮੈਂ ਕਿੱਥੋਂ ਉਹ ਕਰੂੰਗੀ, ਕਿੱਥੋਂ ਹੋਰ ਪੈਂਦੇ ਹੈਗੇ। ਹੈਂ? ਦੋ ਦਿਨ ਦੇਖਿਆ, ਇੱਥੇ ਤੋਂ ਹੀ ਪਾਣੀ ਆਉਂਦਾ ਰਿਹਾ ਹੈਗਾ। ਹਾਂ ਹਾਂ, ਸਾਰੀ ਮੀਂਹ ਭਰ ਜਾਂਦੀ ਸੀਗੀ ਆ ਹੈ।
ਬਹੁਤ ਔਖੇ ਆਪਾਂ।
ਹੁਣ ਇਹ ਗਲੀ ਬਣਨੀ ਚਾਹੀਦੀ ਹੈ ਜੀ, ਇਹ ਗਲੀ ਜਮਾ ਧੁਰਤੀ ਚਾਹੀਦੀ ਹੈ ਜੀ।
ਤੁਹਾਡੇ ਦਿਲ ਦੀ ਗੱਲ ਹੈ, ਜ਼ਰੂਰ ਬਣਨੀ ਚਾਹੀਦੀ ਹੈ।
ਹਾਂਜੀ ਹਾਂਜੀ।
ਜਿਹੜੇ ਵੀ ਸਰਪੰਚ ਆਉਣਗੇ।
ਹਾਂਜੀ, ਜਿਹੜੇ ਹੋਣਗੇ, ਹਾਂਜੀ ਹਾਂ, ਬਣਨਗੇ।
ਸੋ ਠੀਕ ਹੈ ਜੀ।
ਇੱਥੇ ਬੱਚੇ ਇੱਥੇ ਖੇਡ ਕੇ ਵਿੱਚ ਉਹ ਕਰ ਲੈਣਗੇ।
ਜਿਹੜੇ ਗਰਾਊਂਡ ਦੇ ਵਿੱਚ ਜਿਹੜੇ ਬੱਚੇ ਖੇਡਣੇ ਚਾਹੀਦੇ, ਉਹ ਤਾਂ ਬੱਕਰੀਆਂ ਚਰਦੀਆਂ ਫਿਰਦੀਆਂ ਨੇਗੀਆਂ। ਤੁਹਾਡੀਆਂ ਮੱਝਾਂ ਮੁੱਝਾਂ ਹੈਗੀਆਂ, ਇੱਧਰ ਲੈ ਆਇਆ।
ਮੱਝਾਂ ਮੈਡਮ ਬੈਠੀਆਂ ਇੱਥੇ ਹੁਣ ਰਾਤ ਨੂੰ ਬੈਠੀਆਂ।
ਹੈਂ?
ਆਉਂਦੇ ਆਉਂਦੇ ਇੱਥੇ ਵਾਧੂ ਜੀ।
ਅੱਛਾ।
ਹਾਂ।
ਇਹ ਦੱਸੋ, ਇੱਥੇ ਬੱਚੇ ਖੇਡਣਗੇ ਇੰਨੇ ਨੇ ਕੱਖਾਂ ਦੇ ਕੋਈ
ਫੁੱਟਬਾਲ ਦਾ, ਕਬੱਡੀ ਦਾ ਔਰ ਕ੍ਰਿਕਟ ਦਾ ਇੱਕ ਇੱਥੇ ਟਰੈਕ ਵੀ ਬਣਿਆ ਹੋਇਆ ਇਹਦੇ ਵਿੱਚ, ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਦੇਖ ਲਓ। 200 ਮੀਟਰ ਦਾ ਟਰੈਕ ਹੈ ਇਹਦੇ ਵਿੱਚ।
ਅੱਛਾ, ਫਿਰ ਤਾਂ ਬਹੁਤ ਵਿਕਾਸ ਹੋ ਗਿਆ।
ਹਾਂਜੀ।
ਤੇ
ਟਰੈਕ ਬਣਿਆ ਜੀ, ਟਰੈਕ ਤੇ ਬੜੀ ਲੇਬਰ ਲੱਗੀ, ਪਰ ਉਹ ਦਿਖਾਈ ਨਹੀਂ ਦੇ ਰਿਹਾ।
ਉਹ ਸਾਹਮਣੇ ਬੋਰਡ ਲੱਗਿਆ ਉੱਥੇ, ਦੇਖ ਲਓ ਕਿੰਨੀ ਲੇਬਰ ਲੱਗੀ ਉੱਥੇ। ਉਹ ਵੀ ਆ ਕੇ ਬੋਰਡ ਲੈ ਲਓ ਤੇ ਪਤਾ ਲੱਗ ਜੂਗਾ ਹੁਣ ਇੰਨੇ ਕੱਖਾਂ 'ਚ ਦੇਖੋ ਵੀ ਬੱਚੇ ਖੇਡ ਸਕਣਗੇ ਜਾਂ ਨਹੀਂ ਖੇਡ ਸਕਣਗੇ।
ਕੁਝ ਲੱਗਿਆ। ਨੰਗੇ ਪੈਰੀ
ਉਹ ਤੁਸੀਂ ਖੇਡ ਖੂਡ ਲੈਂਦੇ ਹੋ ਇੱਥੇ?
ਹੈਂ?
ਕਮਾਲ ਹੈ, ਇੰਨਾ ਸੋਹਣਾ
ਖੇਡਣ ਨਹੀਂ
ਹੈ।
ਮੁੰਡੇ ਖੇਡਣ ਆਉਂਦੇ ਕੱਲੇ।
ਅੱਛਾ, ਨਹੀਂ ਕੋਈ ਕੁੜੀਆਂ ਤੁਸੀਂ ਕੋਈ ਖੇਡਿਆ ਕਰੋ, ਤੂੰ ਪੀਚੋ ਪੂਚੋ ਖੇਡ ਲਓ।
ਖੇਡਣ ਨਹੀਂ ਦਿੰਦੇ ਇੱਧਰ, ਕੱਲੇ ਮੁੰਡੇ ਵਾਲੇ।
ਜਗ੍ਹਾ ਫੇਰ ਹੀ ਖੇਡਣਗੇ।
ਆ ਕੰਡੇ ਆ ਜੀ ਆਹ ਸਾਰੇ ਆ।
ਸਾਹਮਣੇ ਤੁਸੀਂ ਕੋ ਨਾਲ ਹੀ ਗੁਰਦੁਆਰੇ ਦੇ ਕੰਧ ਲੱਗ ਗਈ, ਸਾਹਮਣੇ ਮਹਾਰਾਜ ਪ੍ਰਕਾਸ਼ ਹੁੰਦਾ ਤੇ ਆਹ ਵੇਖ ਲਓ ਤੁਸੀਂ ਸਫਾਈ।
ਸੰਤ ਮਹਾਂਪੁਰਸ਼ਾਂ ਦਾ ਡੇਰਾ ਜੀ।
ਤੇ ਇੱਧਰ ਇੱਥੇ ਹੈਗਾ ਜੀ ਡੇਰਾ।
ਹਰ ਸਾਲ ਲੰਗਰ ਚੱਲਦੇ, ਜੱਗ ਚੱਲਦੇ।
ਤੇ ਇੱਥੇ ਲੋਕੀ ਖਾਂਦੇ ਆ ਲੰਗਰ ਬੈਠ ਤੁਸੀਂ ਦੇਖ ਲਓ।
ਇੱਥੇ ਲੰਗਰ ਹਰ ਸਾਲ ਹੀ ਹੈ।
ਵੀ ਇਹ ਇੰਨਾ ਗੰਦਾ ਹਾਲ, ਵੀ ਇੰਨੀ ਸੁੱਚਮ ਵਾਲੀ ਥਾਂ ਹੋਣੀ ਚਾਹੀਦੀ ਹੈ ਇਹ, ਪੂਜਣ ਵਾਲੀ ਥਾਂ।
ਉਹਨਾਂ ਦੇ ਵਿਚਾਲੇ ਮੇਰਾ ਘਰ ਮੈਮ ਉਹ ਫਸਟ ਫਿਰਨੀ ਤੇ ਆ।
ਮੇਲੇ ਲੱਗਦੇ ਹਜ਼ਾਰਾਂ ਦੀ ਗਿਣਤੀ।
ਮੈਨੂੰ ਪਾਣੀ ਦੀ ਕੋਈ ਦਿੱਕਤ ਨਹੀਂ, ਪਰ ਮੈਨੂੰ ਦੁੱਖ ਇਹ ਆ ਵੀ ਮੇਰਾ ਗੰਦਾ ਪਾਣੀ ਇਹ ਛੱਪੜ ਚ ਆ ਰਿਹਾ ਗੁਰੂ ਘਰ ਕੋਲੇ, ਤੇ ਜਦ ਕਿ ਉਹ ਸਰਪੰਚ ਦੇ ਬਾਰ ਕੋਲੇ ਛੱਪੜ ਪਿਆ, ਮੇਰਾ ਪਾਣੀ ਉੱਥੇ ਵੀ ਸਿੱਟਿਆ ਜਾ ਸਕਦਾ।
ਹਜ਼ਾਰਾਂ ਦੀ ਗਿਣਤੀ 'ਚ ਲੋਕ ਹੁੰਦੇ ਆ ਉਹ ਜੱਗ ਵੇਲੇ।
ਸੀਵਰੇਜ ਦਾ ਪਾਣੀ।
ਆਹ ਦੇਖੋ ਜੀ, ਆਹ ਘਰ ਦਾ ਵੀ ਇਹੀ ਹਾਲ ਹੈ, ਸਾਰਾ ਘਰ ਦਾ 12 ਚ ਖੜਦਾ।
ਆ ਗਲੀ ਨਾਲ ਦੇ ਪਾਣੀ ਆਇਆ ਸਾਰਾ ਇੱਥੋਂ ਤੱਕ ਆ ਜਾਂਦਾ ਪਾਣੀ।
ਪਾਣੀ ਇਹ ਥਾਂ ਇਹਦਾ ਭਰ ਜਾਂਦਾ ਜਦੋਂ ਗੋਡੇ ਗੋਡੇ ਕੱਟ ਲੰਘਣ ਨੂੰ ਤਾਂ ਨਹੀਂ ਹੁੰਦਾ। ਆਹ ਦੇਖ ਲਓ ਕੀ ਹਾਲ ਹੈ।
ਆ ਆਪਣਾ।
ਕਿੰਨਾ ਟੀਡੀਐਸ ਸੀ ਪਿੱਛੇ ਜਦੋਂ ਚੈੱਕ ਕਰਕੇ ਗਏ ਸੀ ਉਦੋਂ?
ਉਹ ਤਾਂ ਕਹਿ ਗਏ ਸੀ ਪਾਣੀ ਪੀਣ ਵਾਲੇ ਹੈ।
ਇਹ ਪੀਣ ਦੇ ਲਾਇਕ ਨਹੀਂ ਮੈਮ, ਇਹਦਾ
ਸਾਰਾ ਪਿੰਡ ਪਾਣੀ ਪੀਂਦਾ ਯਾਰ ਉਹਦਾ।
ਅੱਛਾ।
ਯਾਨੀ ਕਿ ਕਟਾਰ ਸਿੰਘ ਵਾਲਾ ਬੇਕਾਰ ਪਾਣੀ ਹੈ।
ਤੇ ਫਿਰ ਆਰਓ ਲਾਉਣ ਦਾ ਫਾਇਦਾ ਕੀ ਹੈ? ਇਹਨੂੰ ਬੰਦ ਹੀ ਕਰ ਦੋ ਜੇ ਗੰਦਾ ਪਾਣੀ ਹੈ। ਫਿਰ ਵੀ ਲੋਕ ਪੀ ਰਹੇ।
ਛੱਪੜ ਦੇਖੋ ਕਿੱਥੇ ਆ, ਤਾਂ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹਦੇ ਮੋਟਰ ਦੇ ਵਿੱਚ ਪਾਣੀ ਦੀ ਚਸਤ ਆਉਂਦੀ ਹੋਊਗੀ ਤੇ ਉਹੀ ਗੰਦ ਇੱਥੇ ਆ ਰਿਹਾ, ਉਹੀ ਡਾਇਰੈਕਟਲੀ ਸਾਡੇ ਪਿੰਡ 'ਚ ਆ ਰਿਹਾ ਹੈਗਾ, ਉਹੀ ਪੀਣ ਲਈ ਯੂਜ਼ ਕੀਤਾ ਜਾ।
ਬੇਟੇ, ਨਾ ਤਾਂ ਕੱਸੀ ਦਾ ਪਾਣੀ ਤੁਸੀਂ ਆਹ ਹਾਲਾਤ ਦੇਖੀ ਜਾਂਦੇ ਹੋ, ਦੂਜਾ ਵਾਟਰ ਬਾਕਸ ਦਾ ਜਿਹੜਾ ਬੋਰ ਲੱਗਿਆ ਹੈ, ਉਹਦੇ ਵਿੱਚ ਵੀ ਘਪਲਾ ਹੋਇਆ ਪਿਆ। ਬੋਰ ਡੂੰਘਾ ਦੱਸੇ ਜਾ ਰਹੇ ਆ, ਹੋਇਆ ਸਹੀ ਪ੍ਰੋਪਰ ਬੋਰ ਹੋਇਆ ਨਹੀਂ, ਉਹ ਵੀ ਪਾਣੀ ਪੀਣ ਯੋਗ ਨਹੀਂ। ਜੇ ਆਪਾਂ ਪਿੰਡੇ ਤੇ ਸਾਬਣ ਲਾ ਲਈਏ ਨਾ ਤੇ ਬੋਰ ਦੇ ਪਾਣੀ ਨਾਲ ਧੋ ਲਈਏ, ਧੁੱਤ ਨਹੀਂ ਜਾਂਦੀ, ਐ ਗਰੀਸ ਹੀ ਬਣ ਜਾਣੀ ਆ ਉਹਦੇ ਤੇ, ਲਹਿੰਦੀ ਨਹੀਂ ਉਹ।
ਤੁਸੀਂ ਦੱਸੋ ਜੀ, ਪਾਣੀ ਪੀਣ ਵਾਲਾ ਹੈਗਾ ਜਾਂ ਨਹੀਂ ਹੈਗਾ, ਇਹ ਦੇਖੋ।
ਆਹ ਹਾਲਾਤ ਤੁਹਾਡੇ ਆ, ਇਹਦੀ ਕਾਰਵਾਈ ਜ਼ਰੂਰ ਹੋਵੇ। ਸਾਨੂੰ ਘੱਟੋ ਘੱਟ 6 ਮਹੀਨੇ ਸਾਲ ਹੋ ਗਏ ਇਹਨਾਂ ਨੂੰ, ਕਿਤੇ ਡੀਸੀ ਦਫ਼ਤਰ ਜਾਂਦੇ ਆ, ਕਿਤੇ ਕਿਤੇ ਜਾਂਦੇ ਆ, ਕਿਤੇ ਕਿਤੇ ਜਾਂਦੇ ਆ, ਕੋਈ ਸੁਣਵਾਈ ਨਹੀਂ। ਇੱਥੇ ਇੱਕ ਜੇਈ ਹੈਗਾ ਵਾਟਰ ਵਰਕਸ ਮਹਿਕਮੇ ਦਾ, ਉਹ ਜਦੋਂ ਉਹਦੇ ਕੋਲੇ ਜਾਂਦੇ ਆ, ਅਸੀਂ ਕੰਮ ਚਲਾ ਦਿਆਂਗੇ ਜੀ। ਇਹ ਨਹੀਂ ਪਤਾ ਕਦੋਂ ਚਲਾਉਣਗੇ। ਜਦੋਂ ਸਾਡੇ ਇੱਥੇ ਨੁਕਸਾਨ ਹੋਣ ਲੱਗ ਗਿਆ ਬੰਦਿਆਂ ਦਾ, ਉਦੋਂ ਬਾਅਦ ਕਬਰਾਂ ਤੇ ਕੰਮ ਚਲਾਉਣ ਨਾ ਚਲਾਉਣ ਜੀ। ਪਾਣੀ ਬਿਲਕੁਲ ਵੀ ਇੱਕ ਨੰਬਰ ਦਾ ਨਾ ਤਾਂ ਇਹ ਧਰਤੀ ਹੇਠਲਾ ਪਾਣੀ ਸਹੀ ਹੈ ਤੇ ਨਾ ਇਹ ਸਹੀ ਹੈ।
ਇੱਥੋਂ ਜਗ੍ਹਾ ਜਗ੍ਹਾ ਪਾਈਪਾਂ ਪੱਟ ਕੇ ਛੱਡੀ, ਆਹ ਪੱਟੀ ਪਈ ਹੈ ਪਾਈਪ, ਉਹ ਪੱਟੀ ਪਈ ਹੈ।
ਅੱਛਾ, ਕੱਟ ਲਾ ਦੋ।
ਇਹ ਜਿਹੜੀ ਪਾਈਪ ਪਈ ਆ ਨਾ, ਘੱਟੋ ਘੱਟ ਮੈਂ ਵੀ 10 12 ਕੁ ਸਾਲ ਦਾ ਹੋਊਂਗਾ ਜਦੋਂ ਵੀ ਇਹ ਪਾਈਪ ਪਈ ਆ, ਉਦੋਂ ਮੁੜ ਕੇ ਕੋਈ ਇਹਦੀ ਸਫਾਈ ਨਹੀਂ, ਕੋਈ ਇਹਦੀ ਰਿਪੇਅਰ ਨਹੀਂ ਹੋਈ। ਮੇਰੇ ਪਿੰਡ ਦੇ ਪੰਚਾਇਤ ਮੈਂਬਰ ਕਲੱਬ ਵਾਲੇ ਮੁੰਡੇ ਵਾਰ-ਵਾਰ ਦਫ਼ਤਰ ਜਾ ਰਹੇ ਆ, ਪਿੱਟ ਰਹੇ ਆ, ਇਹਨਾਂ ਨੂੰ ਝੂਠੇ ਲਾਰੇ ਲਾ ਕੇ ਤੋਰ ਦਿੰਦੇ ਨੇ ਮਿੱਠੀ ਗੋਲੀ ਦੇ ਕੇ ਵੀ ਅਸੀਂ ਕੰਮ ਚਲਾਉਣੇ ਆ, ਅਸੀਂ ਕੰਮ ਚਲਾਉਣੇ ਆ। ਕੋਈ ਕੰਮ ਨਹੀਂ ਚੱਲਦਾ ਜੀ, ਕੁਛ ਨਹੀਂ। ਇੱਥੇ ਬੁਰਾ ਹਾਲ ਹੈ, ਸੜਕਾਂ ਦਾ ਵੀ ਬੁਰਾ ਹਾਲ ਹੈ, ਇੱਥੋਂ ਦਾ ਵੀ ਬੁਰਾ ਹਾਲ ਹੈ। ਰਾਤ ਬਰਾਤੇ ਐਮਰਜੈਂਸੀ ਮਰੀਜ਼ ਲੈ ਕੇ ਜਾਣਾ ਪੈ ਜੇ, ਬੰਦਾ ਕਿੱਧਰ ਦੀ ਲੈ ਕੇ ਜਾਊਗਾ?
ਡਿਸਪੈਂਸਰੀ ਵੀ ਪਿੰਡ ਦੇ ਵਿੱਚ ਕਹਿੰਦੇ ਵੀ ਹੈ ਨਹੀਂ ਸਹੀ ਤਰੀਕੇ ਨਾਲ, ਰਾਤ ਨੂੰ ਕੋਈ ਬੰਦਾ।
ਦੇਖ ਲਓ ਜੀ, ਆਹ ਹਾਲਾਤ ਆ ਜੀ ਸਾਰੇ, ਆਹ ਦੇਖ ਲਓ।
ਆਹ ਦੇਖੋ ਜੀ, ਆਹ ਸਫੈਦਾ ਡਿੱਗਣ ਵਾਲਾ ਜੀ, ਉਹ ਉਹਦੇ ਖੰਭੇ ਦੀ ਟੱਕਰ ਨੂੰ।
ਬਿਲਕੁਲ ਹਾਲਾਤ ਇੱਥੇ ਉਹੀ ਹੈ, ਬਿਹਤਰ ਨਹੀਂ ਹੈ ਹਾਲਾਤ।
ਪਹਿਲਾਂ ਹਾਂ ਡਿੱਗ ਪਿਆ, ਆਹ ਸਫੈਦਾ ਡਿੱਗਿਆ, ਇਹ ਪਹਿਲਾਂ ਇਹਦੇ ਉੱਤੇ ਡਿੱਗਿਆ। ਆਹ ਦੇਖੋ ਜੀ, ਸਾਰਾ ਪੂਰਾ ਡਿੱਗੂ ਜੀ ਇਹ।
ਠੀਕ ਹੈ, ਇਹ ਤੇ ਜੰਗਲਾਤ ਮਹਿਕਮਾ ਕਰ ਸਕਦਾ ਇਹਦਾ ਕੁਛ।
ਉੱਪਰੋਂ ਕਟਾਈ ਹੋ ਜਾਈ ਜੀ ਇਸ ਦੀ, 100 100 ਫੁੱਟ ਤੋਂ ਉੱਪਰ ਉੱਪਰ ਹੈ ਜੀ।
ਜੀ ਵੀਰੇ।
ਆਪਣੇ ਖੰਭੇ ਬਾਰੇ ਸ਼ਿਕਾਇਤ ਕੀਤੀ ਸੀ, ਆਪਣੇ ਮੁਲਾਜ਼ਮਾਂ ਨੂੰ ਵੀ ਕਿਹਾ ਸੀ ਤੇ ਆਪਣੇ ਇਹਨਾਂ ਨੂੰ ਵੀ ਕਿਹਾ ਸੀ ਸਰਪੰਚ ਨੂੰ, ਤੇ ਆਪਣਾ ਖੰਭਾ ਡਿੱਗਣ ਦੇ ਯਾਨੀ ਕਿ ਨੁਕਸਾਨ ਹੋ ਰਿਹਾ ਜੀ। ਆਪਾਂ ਕਮਰਾ ਦੁਕਾਨ ਪਾਈ ਆ ਤੇ ਨਾਲ ਨੁਕਸਾਨ ਨਾਲ ਲੱਗਿਆ ਪਿਆ ਜਮਾਂ।
ਇਹ ਤੁਹਾਡਾ ਘਰ ਹੈ ਜੀ ਨਾਲ ਇਹ?
ਹਾਂਜੀ ਮੈਡਮ, ਮੇਰਾ ਘਰ ਹੈ ਜੀ। ਸਾਨੂੰ ਦੋਨਾਂ ਨੂੰ ਮਕਾਨ ਦੇ ਡਰ ਹੈ ਜੀ।
ਨਹੀਂ, ਇਹ ਫਿਰ ਤੁਹਾਡੇ ਘਰ ਦੇ ਨਾਲ ਇਦਾਂ ਲਗਾਤਾ, ਕੱਲ ਨੂੰ ਕੋਈ ਵੀ ਮੀਂਹ ਕਣੀ ਆਂਦੀ ਤਾਂ ਕਰੰਟ ਵੀ ਜਾ ਸਕਦਾ, ਕੁਝ ਵੀ ਹੋ ਸਕਦਾ ਹੈ। ਤੇ ਫਿਰ ਤੁਸੀਂ ਗੱਲ ਨਹੀਂ ਕੀਤੀ ਸਰਪੰਚ ਨਾਲ ਜਾਂ ਕਿਸੇ ਨਾਲ ਗੱਲ ਕੀਤੀ?
ਹਾਂਜੀ, ਅਸੀਂ ਇਤਲਾਹ ਸਾਰਿਆਂ ਨੂੰ ਦਿੱਤੀ ਹੋਈ ਸੀਗੀ ਜੀ ਇਹਦੀ।
ਨਹੀਂ, ਫਿਰ ਮਸਲਾ ਹੱਲ ਨਹੀਂ ਹੋਇਆ ਤੁਹਾਡਾ?
ਨਹੀਂ ਹੋਇਆ ਜੀ, ਸਾਨੂੰ ਬਿਜਲੀ ਵਾਲਿਆਂ ਨੇ ਵੀ ਮਸਲਾ ਹੱਲ ਨਹੀਂ ਕਰਿਆ ਸਾਡਾ ਕੋਈ ਵੀ। ਅਸੀਂ ਸਾਰੇ
ਉਹਦੀ ਕੰਪਲੇਂਟ ਨਹੀਂ ਕਰਕੇ ਆਏ?
ਨਹੀਂ, ਕਰਕੇ ਨਹੀਂ ਆਈ ਮੈਡਮ।
ਨਹੀਂ ਕਰੀ ਅਸੀਂ।
ਅਸੀਂ ਬਸ ਇਹਨਾਂ ਤੱਕ ਹੀ ਗੱਲ ਕਰੀ ਹੈ ਮੈਡਮ ਕਿ ਸਾਡਾ ਖੰਭਾ ਹੀ ਟੇਢਾ ਜੀ, ਡਿੱਗਣ ਦਾ ਡਰ ਆ ਜੀ, ਨਾਲ ਤਾਂ ਮਕਾਨ ਪਾਇਆ ਜੀ।
ਗੱਲ ਕਹੀ ਸੀਗੀ ਵੀ ਸਾਡਾ ਆਹ ਜਿਹੜੀ ਨੀਵੀਂ ਤਾਰ ਆ ਜੀ, ਹੁਣ ਆਹ ਬੱਚੇ ਐਡੇ ਐਡੇ ਹੱਥ ਵੀ ਲਾ ਸਕਦੇ ਆ ਜੀ।
ਹਾਂਜੀ, ਹਾਂ ਵੀ ਅਸੀਂ ਇੱਥੋਂ ਬਸ ਸਾਡਾ ਖੰਭਾ
ਜੇ ਪਾਸੇ ਕਰਿਆ ਜਾਵੇ ਖੰਭਾ ਜੀ, ਸਾਈਡ ਤੇ ਕਰਿਆ।
ਇੱਕ ਵਾਰ ਨਾ ਕੰਪਲੇਂਟ ਜ਼ਰੂਰ ਕਰਕੇ ਆਓ, ਠੀਕ ਹੈ? ਤੁਸੀਂ ਜਾ
ਦੇਖੋ ਜੀ, ਆ ਸੜਕ ਟੁੱਟ ਰਹੀ ਹੈ ਜੀ, ਪਾਣੀ ਸਾਡਾ ਸੜਕ ਤੇ ਹੀ ਆਉਂਦਾ ਜੀ।
ਠੀਕ ਹੈ।
ਸਾਨੂੰ ਪੈਪ ਸਾਡੇ ਕਹਿੰਦੇ ਨੇ ਪਹਿਲਾਂ ਕਹੇ ਵੀ ਪੈਸੇ ਆਏ ਸੀ ਸਾਡੇ ਬਲਾਕ ਸੰਮਤੀ 'ਚ ਜਿੱਤੇ ਸੀ, ਬਹੁਤ ਜ਼ੋਰ ਲਾਇਆ ਵੀ ਸਾਨੂੰ ਇਹ ਬਹੁਤ ਦਿੱਕਤ ਆ। ਇਹ ਜੀ ਸਾਡਾ ਪਾਣੀ ਸੜਕ ਤੇ ਆਉਣ ਨਾਲ ਸੜਕ ਟੁੱਟਦੀ ਹੈ, ਅਗਲਾ ਟੱਪਣ ਵਾਲਾ ਬੜਾ ਪਰੇਸ਼ਾਨ ਹੈ।
ਪਰੇਸ਼ਾਨ ਹੁੰਦਾ, ਪਾਣੀ ਇਕੱਠਾ ਹੋ
ਹਾਂਜੀ, ਪਾਣੀ ਸਾਡੇ ਹੁਣ ਜਿਹੜਾ ਸਾਡਾ ਪਾਣੀ ਹੈ, ਸਾਡੇ ਘਰਾਂ ਦਾ ਪਾਣੀ ਹੈ, ਸਾਨੂੰ ਇੱਥੋਂ ਪਾਈਪ ਪੈਣੀ ਚਾਹੀਦੀ, ਪਾਈਪ ਪੈਣੀ ਚਾਹੀਦੀ ਹੈ ਜੀ।
ਅੱਛਾ, ਇਹਦੇ ਪੈਸੇ ਵੀ ਆਏ ਸੀ ਇਸ ਪੈਸੇ?
ਪੈਸੇ ਆਏ ਆ ਇਹਦੇ, ਪਈ ਨਹੀਂ।
ਠੀਕ ਹੈ।
ਪਈ ਨਹੀਂ ਜੀ। ਅਸੀਂ ਬਹੁਤ ਤੰਗ ਆ ਇਸ ਗੱਲੋਂ, ਜਦੋਂ ਅਗਲਾ ਤਿਲਕ ਕੇ ਡਿੱਗ ਜਾਂਦਾ ਇੱਥੇ ਆ ਕੇ।
ਤਾਂ ਸੱਟ ਫੇਟ ਮੰਜੇ ਤੇ ਪੈਣ ਵਾਲੀ ਗੱਲ ਹੋ।
ਸੱਟ ਫੇਟ ਵੱਜਦੀ। ਹਾਂਜੀ, ਵੀ ਸਾਨੂੰ ਇਹ ਬਹੁਤ ਦਿੱਕਤਾਂ ਨੇ ਜੀ, ਜਿਹੜੇ ਪਿੰਡ ਦੇ ਕੰਮ ਹੈ ਅਧੂਰੇ ਹੀ ਪਏ ਆ ਵੀ ਨਹੀਂ ਹੁੰਦੇ।